ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨੈਕਸਟ podcast ਦੇ ਵਿੱਚ। ਅੱਜ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਸਾਡੀ ਕਲੋਜ਼ ਫਰੈਂਡ ਸੁਨੈਨਾ ਦੇ ਨਾਲ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਦੀ canada ਲਾਈਫ ਦੇ ਬਾਰੇ, ਉਹਨਾਂ ਦੀ ਕਿੱਦਾਂ ਦੀ ਰਹੀ ਜਰਨੀ ਇੱਥੇ, ਉਹਨਾਂ ਦੀ ਸਪਿਰਚੁਅਲ ਜਰਨੀ ਬਾਰੇ ਤੇ ਉਹਨਾਂ ਦੇ ਕਾਫੀ ਨਾ ਬਲੀਫਸ ਨੇ ਲੈ ਕੇ, ਮਿਥਸ ਨੂੰ ਲੈ ਕੇ ਵੀ ਆਪਾਂ ਦੇਖਦੇ ਹਾਂ ਵੀ ਉਹ ਉਹਨਾਂ ਦੇ ਕਿੱਦਾਂ ਦੇ ਬਲੀਫਸ ਨੇ ਤੇ ਕਿੱਦਾਂ ਦੇ ਨਹੀਂ ਆ। ਸੋ ਆਪਾਂ ਤੁਹਾਨੂੰ ਹੁਣ ਮਿਲਾਉਣੇ ਆ ਸੁਨੈਨਾ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਨੈਨਾ, ਤੁਸੀਂ ਕਿਵੇਂ ਹੋ?
ਮੈਂ ਬਿਲਕੁਲ ਠੀਕ।
ਤੁਸੀਂ ਆਪਣੇ ਬਾਰੇ ਕੁਝ ਦੱਸੋ ਸਾਨੂੰ।
ਮੈਂ ਬਰਨਾਲਾ ਸ਼ਹਿਰ, ਪੰਜਾਬ ਦੀ ਜੰਮਪਲ ਹਾਂ ਤੇ ਮੈਂ ਹਿੰਦੂ ਰਿਲੀਜਨ ਤੋਂ ਬਿਲੋਂਗ ਕਰਦੀ ਹਾਂ।
ਓਕੇ, ਤੁਹਾਡਾ ਤੁਸੀਂ canada ਆਉਣ ਬਾਰੇ ਕਿਵੇਂ ਸੋਚਿਆ?
canada ਆਉਣ ਦਾ ਕੋਈ ਵੈਸੇ ਇਰਾਦਾ ਤਾਂ ਹੈ ਨਹੀਂ ਸੀਗਾ, ਬਟ ਸਿਚੁਏਸ਼ਨ ਥੋੜ੍ਹੀਆਂ ਜਿਹੀਆਂ ਡਿਫਰੈਂਟ ਹੋ ਜਾਂਦੀਆਂ, so job opportunities, government job ਲੱਭ ਰਹੀ ਸੀ ਮੈਂ, because ਮੈਂ ਟੀਚਰ ਸੀ ਪਹਿਲਾਂ ਅਤੇ ਮੈਨੂੰ ਨਹੀਂ ਸੀ ਮਿਲੀ ਜੋਬ ਉੱਥੇ। ਸੋ ਤੁਸੀਂ ਕਹਿ ਸਕਦੇ ਹੋ ਕਿ ਫੈਮਿਲੀ ਨੇ ਮੋਟੀਵੇਟ ਕੀਤਾ, ਤਾਂ ਕੋਈ ਐਡੀ ਕੋਈ ਟਿਪੀਕਲ ਸਿਚੁਏਸ਼ਨ ਨਹੀਂ ਸੀਗੀ ਕਿ ਜਿਹਨੇ ਮੋਟੀਵੇਟ ਕੀਤਾ ਹੋਵੇ। ਸਾਰੀ ਫੈਮਿਲੀ ਇੱਥੇ ਸੀਗੀ, ਸੋ ਮੋਟੀਵੇਸ਼ਨ ਮਿਲੀ ਕਿ okay, let's give a trial in Canada.
ਤੁਸੀਂ ਕਿਹੜੇ ਸਾਲ ਦੇ ਵਿੱਚ canada ਦੇ ਵਿੱਚ ਆਏ ਤਾਂ ਤੁਸੀਂ ਕਿੱਦਾਂ ਕਿੱਦਾਂ ਲੱਗਿਆ ਤੁਹਾਨੂੰ ਇੱਥੇ ਆ ਕੇ?
ਮੈਂ ਦੋ ਹਜ਼ਾਰ ਸਤਾਰਾਂ ਵਿੱਚ ਆਈ ਸੀ, ਅਗਸਤ ਦੇ ਵਿੱਚ ਆਈ ਸੀ canada ਦੇ ਵਿੱਚ। ਇਹ ਹੁਣ ਜਦੋਂ ਸਟੂਡੈਂਟ ਲਾਈਫ ਪੁੱਛੋ ਤਾਂ ਤੁਸੀਂ, ਤਾਂ ਉਹਦੀਆਂ ਡਿਫਰੈਂਟ ਫੀਲਿੰਗਸ ਨੇ, ਐਕਸਪ੍ਰੈਸ਼ਨਸ ਨੇ, ਅਤੇ ਜਦੋਂ ਆਪਾਂ ਰੈਜ਼ੀਡੈਂਸੀ ਦਾ ਪ੍ਰੋਸੈਸ ਕਰਦੇ ਹਾਂ, ਆਪਾਂ ਫੁੱਲ ਟਾਈਮ ਵਰਕਰਸ ਹੁੰਦੇ ਹਾਂ, ਉਦੋਂ ਡਿਫਰੈਂਟ ਐਕਸਪ੍ਰੈਸ਼ਨਸ ਹੁੰਦੇ ਆ ਆਪਣੇ।
ਤੁਸੀਂ ਜ਼ਿਆਦਾ ਥੋੜ੍ਹਾ ਮੋਟਾ ਸਾਨੂੰ ਆਪਣੀ ਸਟੂਡੈਂਟ ਲਾਈਫ ਬਾਰੇ ਦੱਸੋਗੇ ਵੀ ਕਿੱਦਾਂ ਦੀ ਰਹੀ?
ਸਟੂਡੈਂਟ ਲਾਈਫ ਥੋੜ੍ਹੀ ਜਿਹੀ ਚੈਲੰਜਿੰਗ ਕਹੂੰਗੀ ਮੈਂ, because ਮੈਨੂੰ ਪੜ੍ਹਿਆਂ ਨੂੰ ਕਾਫੀ ਟਾਈਮ ਹੋ ਗਿਆ ਸੀ ਜਦੋਂ ਮੈਂ ਸਟੱਡੀ ਸਟਾਰਟ ਕੀਤੀ ਆਪਣੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਅਤੇ ਖੁਸ਼ੀ ਵੀ ਹੋਈ ਕਿ ਕਾਲਜ ਲਾਈਫ 'ਚ ਵਾਪਿਸ ਜਾ ਰਹੇ ਹਾਂ। ਬਹੁਤ ਹੀ ਅੱਛਾ ਐਕਸਪੀਰੀਅੰਸ ਸੀਗੀ, because ਆਪਾਂ ਚੀਜ਼ਾਂ ਮੇਨਟੇਨ ਕਰਨੀਆਂ ਹੁੰਦੀਆਂ, ਪਾਰਟ ਟਾਈਮ ਜੋਬ ਵੀ, ਸਾਰਾ ਕੁਛ, ਘਰ ਦਾ ਖਾਣਾ ਖੂਣਾ ਬਣਾਉਣਾ, ਅਸਾਈਨਮੈਂਟਸ ਬਣਾਉਣਾ, ਜੋਬ ਨੂੰ ਫਾਈਂਡ ਆਊਟ ਕਰਨਾ, ਨਵੀਂ ਸਿਟੀ ਦੇ ਵਿੱਚ ਆਉਣਾ, ਨਵੇਂ ਸ਼ਹਿਰ 'ਚ ਆਉਣਾ, ਥੋੜ੍ਹਾ ਜਿਹਾ ਕੰਪਲੀਕੇਟਿਡ ਵੀ ਹੋ ਜਾਂਦਾ ਕਿਸੇ ਨੂੰ ਜਦੋਂ ਆਪਾਂ ਜਾਣਦੇ ਨਾ ਹੋਈਏ, ਕਾਲਜ ਨਹੀਂ ਹੋਵੇ।
ਹੂੰ
ਸੋ ਜਦੋਂ ਤਾਂ ਫੈਮਿਲੀ ਨਾਲ ਰਹਿੰਦੇ ਸੀ, ਉਦੋਂ ਤਾਂ ਪੂਰੇ ਮੋਟੀਵੇਟ ਹੋ ਕੇ ਤੁਰੇ ਫਿਰਦੇ ਰਹਿੰਦੇ ਸੀ ਵੀ ਠੀਕ ਆ, ਹੈਗੇ ਨੇ ਪਿੱਛੇ ਥਾਪੀ ਮਾਰਨ ਵਾਲੇ, ਪਰ ਜਦੋਂ ਮੂਵ ਹੋਏ ਉਦੋਂ ਬਹੁਤ ਹੀ ਇਮੋਸ਼ਨਲ ਜਰਨੀ ਰਹੀ। ਖਾਲੀ ਪੇਟ ਵੀ ਸੌਂਦੇ ਸੀਗੇ ਜਦੋਂ ਜੋਬਸ ਨਹੀਂ ਹੁੰਦੀਆਂ ਸੀਗੀਆਂ, ਜੋਬ ਕਰ ਨਹੀਂ ਸੀ ਸਕਦੇ। ਬਸ ਅੱਜ I think ਸਾਰੇ ਬੱਚੇ ਅੱਜ ਕੱਲ੍ਹ ਇੱਦਾਂ ਹੀ ਸਟਰਗਲ ਕਰਦੇ ਆ ਜਿੱਦਾਂ ਮੈਂ ਕੀਤਾ, ਸਾਰਿਆਂ ਦੀ ਸੇਮ ਹੀ ਜਰਨੀ ਹੁੰਦੀ ਹੈ।
ਹੂੰ ਨਹੀਂ ਹੈ ਕਹਿ ਵੀ ਇਹ ਤਾਂ ਮੈਂ ਵੇਖਿਆ ਵੀ ਬਾਹਰ ਆ ਕੇ ਬੱਚਿਆਂ ਨੂੰ ਬਹੁਤ ਜ਼ਿਆਦਾ ਸਟਰਗਲ ਕਰਨਾ ਪੈਂਦਾ ਹੈਗਾ।
ਯਾ
ਬਟ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਤੁਹਾਡੀ ਸਟੱਡੀ ਕਦੋਂ ਖਤਮ ਹੋਈ ਤੇ ਤੁਹਾਨੂੰ ਉਸ ਟਾਈਮ 'ਤੇ ਜਦੋਂ ਤੁਹਾਡੀ ਸਟੱਡੀ ਪੂਰੀ ਹੋਈ ਤਾਂ ਤੁਹਾਡਾ ਉਦੋਂ ਦਾ ਐਕਸਪੀਰੀਅੰਸ ਕੀ ਸੀ ਉਸ ਟਾਈਮ 'ਤੇ, ਤੁਹਾਨੂੰ ਕਿੱਦਾਂ ਫੀਲ ਹੋਇਆ?
ਦੋ ਮੇਰੀ ਸਟੱਡੀ ਦੋ ਹਜ਼ਾਰ ਉੱਨੀ ਮਈ ਦੇ ਵਿੱਚ ਮੈਨੂੰ ਡਿਗਰੀ ਮਿਲੀ ਸੀ। ਸੋ ਉਦੋਂ ਜਰਨੀ ਬਿਲਕੁਲ ਡਿਫਰੈਂਟ ਸੀਗੀ, ਕਿਉਂਕਿ ਤੁਸੀਂ ਇੱਕ ਵਰਕ ਇਨਵਾਇਰਨਮੈਂਟ 'ਚ ਕਦਮ ਪਾਉਣ ਜਾ ਰਹੇ ਹੁੰਦੇ ਹੋ ਪ੍ਰੋਫੈਸ਼ਨਲਸ ਨਾਲ। ਜਦੋਂ ਸਟੂਡੈਂਟ ਹੁੰਦੇ ਆ, ਉਦੋਂ ਆਪਾਂ ਨੂੰ ਨਾਰਮਲ ਲੈਂਦੇ ਆ ਕਿ ਆਪਾਂ ਸਿਰਫ we just go for bread and butter, right?
ਹੂੰ
ਕਿਉਂਕਿ ਫਿਰ ਬਟ ਮੇਰੇ ਨੈਟਵਰਕਸ ਬਹੁਤ ਅੱਛੇ ਸੀ। ਮੇਰੀ ਥੋੜ੍ਹੀ ਜਿਹੀ ਕੰਪਲੀਕੇਟਡ ਸੀਗੀ because ਮੈਂ ਅਨਸ਼ੋਰ ਸੀਗੀ ਕਿ ਮੈਂ ਜੌਬ ਕਿਹੜੀ ਕਰਨੀ ਹੈ, ਕਲੀਅਰ ਨਹੀਂ ਸੀ, ਡਾਇਰੈਕਸ਼ਨ ਨਹੀਂ ਸੀਗੀ। ਫਿਰ ਥੋੜ੍ਹਾ ਜਿਹਾ ਆਪਣੇ ਮਾਈਂਡ ਨੂੰ ਡਾਇਵਰਟ ਕਰਕੇ ਆਪਾਂ ਜੌਬਸ ਜਿਹੜੀਆਂ ਹੈਗੀਆਂ ਲੱਭੀਆਂ, ਅਤੇ ਜੌਬ ਜਰਨੀ ਮੇਰੀ ਬਹੁਤ ਅੱਛੀ ਰਹੀ ਸੀ, ਬਟ ਥੋੜ੍ਹੀ ਜਿਹੀ ਚੈਲੰਜਿੰਗ ਸੀਗੀ ਅੰਟੈਰੀਓ because ਬਹੁਤ ਕੰਪੀਟੀਸ਼ਨ ਹੈ ਉਹ ਪ੍ਰੋਵਿੰਸ ਦੇ ਵਿੱਚ।
ਉੱਥੇ ਤਾਂ ਹੈ ਵੀ। ਤੁਸੀਂ ਫਿਰ ਪੀ ਆਰ ਲਈ ਤੁਹਾਡਾ ਜਿਹੜਾ ਪ੍ਰੋਸੈਸ ਸੀ ਪੀ ਆਰ ਦਾ, ਉਹ ਕਿੱਥੇ ਸਟਾਰਟ ਕੀਤਾ ਤੁਸੀਂ? ਅੰਟਾਰੀਓ 'ਚ ਕੀਤਾ ਕਿ ਕਿਤੇ ਵੀ ਮੂਵ ਹੋਣ ਦਾ ਸੋਚਿਆ?
ਮੇਰਾ ਪਹਿਲਾਂ ਮੇਰਾ ਐਕਸਪੀਰੀਅੰਸ ਅੰਟੈਰੀਓ ਵਿੱਚ ਸਟਾਰਟ ਹੋਇਆ ਸੀਗਾ, but my my bad luck ਕਹਿ ਸਕਦੇ ਹੋ, ਦੋ ਹਜ਼ਾਰ ਉੱਨੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿਹੜੀ ਚੀਜ਼, ਕੋਵਿਡ ਆਈ ਸੀ, ਤੇ ਮੈਂ ਇੰਡੀਆ ਗਈ ਸੀ ਆਪਣੇ ਫੈਮਿਲੀ ਨੂੰ ਮਿਲਣ, ਕੋਈ ਬਿਮਾਰ ਸੀਗਾ ਤੇ ਮਿਲਣ ਗਏ, ਉੱਥੇ ਛੇ ਮਹੀਨੇ ਲਈ ਸਟਕ ਹੋਏ, ਤੇ ਮੇਰੀ ਜੌਬ ਜਿਹੜੀ ਐਕਸਪੀਰੀਅੰਸ ਵਾਲੀ ਸੀ ਉਹ ਤੁਸੀਂ ਕਹੋ ਕਿ ਬੰਦ ਹੋ ਗਈ।
ਕੋਵਿਡ ਦਾ ਸੀ ਦੌਰ।
ਚਲੋ ਗੌਰਮੈਂਟ ਬੈਨੀਫਿਟ ਦਿੰਦੀ ਸੀ ਕਿਉਂਕਿ ਉਹ ਲੇ ਆਫ ਹੋ ਗਿਆ ਸਾਰਾ ਕੁਛ ਹੈ ਨਾ।
ਹਾਂਜੀ
ਉਹ ਐਕਸਪੀਰੀਅੰਸ ਫਿਰ ਉਹ ਤਾਂ ਮਾਇਨੇ ਰੱਖਦਾ ਹੀ ਨਹੀਂ ਜੋ ਪਹਿਲਾਂ ਕਰਿਆ ਹੈ, ਹੈ ਨਾ।
ਹਾਂਜੀ, ਜਦੋਂ ਬੰਦ।
ਫਿਰ ਉਹਦੇ 'ਚ ਰੈਜ਼ੀਡੈਂਸੀ ਦੇ ਪੁਆਇੰਟਸ ਵੀ ਥੋ ਬਹੁਤ ਚੇਂਜਿਸ ਆਏ ਹੁਣ, ਹੈ ਨਾ।
ਹੂੰ
I R C C ਹਰੇਕ ਮੰਥ, ਹਰੇਕ ਸਾਲ ਚੇਂਜ ਕਰਦੀ ਹੈ। ਫਿਰ ਮੇਰੇ ਕਾਫੀ ਪੁਆਇੰਟਸ ਘੱਟ ਗਏ ਸੀਗੇ। Then ਹੋਰ ਪ੍ਰੋਵਿੰਸਿਸ 'ਚ ਟਰਾਈ ਕਰਨ ਲੱਗ ਗਈ। Then Manitoba province ਮੈਨੂੰ ਅੱਛੀ ਲੱਗੀ ਪੁਆਇੰਟ ਬੇਸਿਸ 'ਤੇ, ਕਿ ਜਦੋਂ ਥਰੂ ਪੀ ਐਨ ਪੀ ਜਾਂਦੇ ਆਪਾਂ।
ਤਾਂ ਅੱਛਾ, ਓਕੇ, ਫਿਰ ਤੁਸੀਂ ਆਪਣੀ ਪੀ ਆਰ ਦਾ ਪ੍ਰੋਸੈਸ ਆ ਜਿਹੜਾ ਤੁਸੀਂ ਆ ਕੇ ਮੈਨੀ ਮੈਨੀਟੋਬਾ ਦੇ ਵਿੱਚ ਸਟਾਰਟ ਕੀਤਾ ਹੈ।
ਹਾਂਜੀ, ਮੈਂ ਮੈਨੀਟੋਬਾ ਸਟਾਰਟ ਕੀਤਾ ਸੀ।
ਤੁਸੀਂ ਕਿਹੜੇ ਸਾਲ ਦੇ ਵਿੱਚ ਤੁਸੀਂ ਫਿਰ ਮੈਨੀਟੋਬਾ ਦੇ ਵਿੱਚ ਮੂਵ ਹੋਏ?
ਦੋ ਹਜ਼ਾਰ ਵੀਹ ਅਗਸਤ 'ਚ ਹੀ ਮੂਵ ਹੋਈ ਸੀ ਮੈਂ।
ਓਕੇ, ਤੇ ਫਿਰ ਤੁਸੀਂ ਇੱਥੇ ਵੀ ਪੀ ਆਰ ਦੇ ਲਈ ਕਿੰਨੇ ਟਾਈਮ ਦਾ ਐਕਸਪੀਰੀਅੰਸ ਲਿਆ, ਕਿੱਥੇ ਜੌਬ ਕੀਤੀ?
ਆਪਣੀ ਪੀ ਆਰ ਦੇ ਲਈ ਪ੍ਰੋਟੈਕਸ਼ਨ ਸਰਵਿਸਿਜ਼ ਦੇ ਵਿੱਚ ਇੱਕ ਸਾਲ ਦਾ ਐਕਸਪੀਰੀਅੰਸ ਲਿਆ। ਗਾਰਡਾਬਰਡ ਸਰਵਿਸਿਜ਼ ਲਿਮਟਿਡ ਹੈ ਇੱਥੇ ਆਪਣੇ ਆਲ ਓਵਰ canada, ਵਿਨੀਪੈਗ ਬ੍ਰਾਂਚ, ਤੇ ਮੇਰੀ ਸਾਈਟ ਜੋ ਸੀਗੀ ਬਹੁਤ ਅੱਛੀ site, Canadian Museum for Human Rights, ਉੱਥੇ ਮੈਂ ਐਕਸਪੀਰੀਅੰਸ ਲਿਆ ਸੀ ਆਪਣਾ ਪੀ ਆਰ ਦਾ।
ਓਕੇ, ਤੇ ਤੁਹਾਡੇ ਅਹ, ਤੁਹਾਡੇ ਆਫਟਰ ਤੁਹਾਡੇ ਐਕਸਪੀਰੀਅੰਸ ਤੁਸੀਂ ਪੀ ਆਰ ਦਾ ਫਾਈਲ ਪ੍ਰੋਸੈਸ ਸਟਾਰਟ ਕੀਤਾ, ਤੁਸੀਂ ਕਿੰਨੇ ਟਾਈਮ ਦੇ ਵਿੱਚ ਤੁਹਾਡੀ ਪੀ ਆਰ ਆ ਗਈ ਸੀ?
ਲੱਕੀਲੀ ਮੇਰੀ ਨੌਂ ਮਹੀਨਿਆਂ ਦੇ ਵਿੱਚ ਈ ਓ ਆਈ ਵਿਦ ਪੀ ਆਰ ਦਾ, ਤੁਸੀਂ ਕਹੋ ਸੀ ਓ ਪੀ ਆਰ, ਮੇਰਾ ਨੌਂ ਮਹੀਨੇ, ਨੌਂ ਨੌਂ ਮੰਥਸ ਚ ਆ ਗਿਆ ਸੀਗਾ।
ਤੁਸੀਂ ਤਾਂ ਬਹੁਤ ਲੱਕੀ ਹੋਗੇ, ਕਿਉਂਕਿ ਅੱਜ ਕੱਲ੍ਹ ਦੇਖੋ ਵੀ ਦੇਖਦੇ ਹਾਂ ਆਪਾਂ ਨਾ, ਬੱਚਿਆਂ ਨੂੰ ਡਰਾਅ ਹੀ ਨਹੀਂ ਆਉਂਦੇ ਪਏ, ਬਹੁਤ ਜ਼ਿਆਦਾ ਡਿਫੀਕਲਟ ਹੋ ਰਹੀਆਂ ਨੇ ਬੱਚਿਆਂ ਦੇ ਵਰਕ ਪਰਮਿਟ ਇੱਦਾਂ ਹੀ ਐਕਸਪਾਇਰ ਹੋਏ ਜਾਂਦੇ ਨੇਗੇ, ਹਨਾ।
ਹਾਂ, ਈ ਓ ਆਈ ਬੜੀ ਉੱਪਰ ਜਾ ਰਹੀ ਹੈ।
ਤਾਂ ਵੀ ਇਹ ਬਹੁਤ ਆ ਵੀ ਤੁਹਾਡੇ ਟਾਈਮ 'ਤੇ ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਸੌਖੀਆਂ ਸੀਗੀਆਂ ਵੀ ਹੁਣ ਨਾਲੋਂ?
ਨਹੀਂ, ਇਸ ਰੂਲਸ ਤਾਂ ਸੇਮ ਹੀ ਨੇ ਸ਼ੁਰੂ ਤੋਂ, ਕੋਈ ਉਹ ਨਹੀਂ, ਸਿਚੁਏਸ਼ਨਸ ਡਿਫਰੈਂਟ ਹੋਣਗੀਆਂ, But maybe lack of opportunities, ਬੱਚਿਆਂ ਨੂੰ ਲੱਗਦਾ ਹੈ ਕਿ ਉਹਨਾਂ ਨੇ ਆਪਣੇ ਦੋ ਦੋ ਤਿੰਨ ਤਿੰਨ ਸਾਲ ਦੇ ਵਰਕ ਪਰਮਿਟ ਚਲੋ ਮਿਹਨਤ ਕਰਕੇ ਹੀ ਜਾਏ ਕਰਤੇ ਕਿ ਹਨਾ ਉਹ ਜੌਬ ਉਹਨਾਂ ਨੂੰ ਮਿਲੀ ਨਹੀਂ ਜੋ ਉਹਨਾਂ ਨੂੰ ਪੁਆਇੰਟ ਰਿਕੁਆਇਰਮੈਂਟ ਲਈ ਚਾਹੀਦੀ ਸੀ ਮੇਬੀ।
ਹਮ ਓਕੇ, ਤੁਹਾਨੂੰ ਕੀ ਲੱਗਦਾ ਵੀ ਬੱਚਿਆਂ ਨੂੰ ਵੀ ਆਪਣੇ ਪੁਆਇੰਟਸ ਰਿਕੁਆਇਰਮੈਂਟ ਪੂਰੀਆਂ ਕਰਨ ਲਈ ਵੀ ਕਿੱਦਾਂ ਦੀ ਜੌਬ ਲੱਭਣੀ ਚਾਹੀਦੀ ਹੈ? ਜਿਵੇਂ ਤੁਸੀਂ ਦੇਖਦੇ ਹੋ ਅੱਜ ਕੱਲ੍ਹ ਵੀ ਬੱਚਿਆਂ ਨੂੰ ਕੰਮ ਨਹੀਂ ਮਿਲਦੇ ਪਏ, ਸਟੂਡੈਂਟ ਆਉਂਦੇ ਨੇ, ਵਿਹਲੇ ਬੈਠੇ ਨੇ, ਕੰਮ ਲੱਭ ਰਹੇ ਨੇ, ਨਹੀਂ ਲੱਭ ਰਹੇ, ਕਿੱਦਾਂ ਉਹ ਜੌਬਸ ਅਪਲਾਈ ਕਰਨ ਤੁਹਾਡੇ ਅਕੋਰਡਿੰਗ?
ਪਹਿਲਾ ਕੁਐਸਚਨ ਤੁਹਾਡਾ ਜਿਵੇਂ ਹੈਗਾ ਕਿ ਪੀ ਆਰ ਦੇ ਲਈ ਕਿੱਦਾਂ ਦੀਆਂ ਜੌਬ ਅਪਲਾਈ ਕਰਨ। ਦੇਖੋ, ਇਹ ਇਹ ਕੋਈ ਸਪੈਸੀਫਿਕ ਆਨਸਰ ਤਾਂ ਨਹੀਂ ਮੈਂ ਦੇ ਸਕਦੀ, ਕਿਉਂਕਿ ਇਹ ਡਿਫਰੈਂਟ ਪ੍ਰੋਵਿੰਸਸ ਵੇਰੀ ਕਰਦੀਆਂ ਨੇ, ਕਿੱਥੇ ਨੌਕ ਏ ਦੀ, ਕਿੱਥੇ ਨੌਕ ਬੀ ਦੀ ਚਾਹੀਦੀ ਆ। ਜੇ ਐਮ ਐਨ ਪੀ ਦੇ ਥਰੂ ਤੁਸੀਂ ਪ੍ਰੋਸੈਸ ਕਰਦੇ ਹੋ ਆਪਣੇ ਮੈਨੀਟੋਬਾ ਦੇ ਵਿੱਚ ਜਾਂ ਕਿਸੇ ਹੋਰ ਪ੍ਰੋਵਿੰਸ 'ਚ ਪੀ ਐਨ ਪੀਜ਼ ਹੈਗੀਆਂ ਨੇ, ਉਹ ਸਭ ਦੀਆਂ ਡਿਫਰੈਂਟ ਰਿਕੁਆਇਰਮੈਂਟਸ ਹੈਗੀਆਂ ਨੇ ਤੇ ਐਕਸਪ੍ਰੈਸ ਐਂਟਰੀ ਦੀਆਂ ਡਿਫਰੈਂਟ ਰਿਕੁਆਇਰਮੈਂਟਸ ਆ। ਬਟ ਹੁਣ ਤਾਂ ਮੇਰੇ ਖਿਆਲ ਨਾਲ ਪੀ ਆਰ ਲੈਣੀ ਕਹਿੰਦੇ ਟਫ ਹੈ, ਬਟ ਈਜ਼ੀ ਹੋ ਗਈ ਥੋੜੀ ਜੀ ਤਾਂ, because ਹੁਣ ਹੈਲਥ ਹੈਲਥ ਕੇਅਰ ਦੇ ਵਿੱਚ ਈਜ਼ੀ ਹੈ, ਰਾਈਟ, ਕਿ ਜਿਨ੍ਹਾਂ ਦਾ ਐਕਸਪਾਇਰ ਹੋ ਗਿਆ ਹੈ ਵਰਕ ਪਰਮਿਟ ਜਾਂ ਕੁਝ ਵੀ, they can take nine months course.
ਹੂੰ Okay.
Nine month course ਲੈ ਲਓ। ਆਈ ਨੋ ਉਹਦੀ ਫੀਸ ਛੇ ਹਜ਼ਾਰ ਡਾਲਰ ਹੈ ਨੌ ਮਹੀਨਿਆਂ ਦੀ, ਬਟ ਉਹਦੇ ਨਾਲ ਤੁਹਾਨੂੰ ਡਾਇਰੈਕਟ ਜਿਹੜੀ ਹੈਗੀ ਹੈ ਨਾ ਪੀ ਆਰ ਦੀ ਜਿਹੜੀ ਲਾਈਨ ਖੁੱਲੀ ਹੈ, ਆਪਾਂ ਉਹਦੇ ਚ ਐਂਟਰ ਕਰ ਸਕਦੇ ਹਾਂ।
ਹਮ, ਉਹ ਤਾਂ ਹੈ, ਬਟ ਜਿਵੇਂ ਲਾਈਕ ਇੱਕ ਮੈਂ ਤੁਹਾਨੂੰ ਕੁਐਸਚਨ ਪੁੱਛਿਆ ਸੀਗਾ ਵੀ ਆਪਾਂ ਬੱਚੇ ਵੀ ਜੌਬਸ, ਜਿਵੇਂ ਸਟੂਡੈਂਟ ਆਉਂਦੇ ਨੇ, ਉਹ ਜੌਬਸ ਕਿੱਦਾਂ ਅਪਲਾਈ ਕਰਨ, ਕਿੱਦਾਂ ਫਾਈਂਡ ਕਰਨ ਵੀ ਅਸੀਂ ਜੌਬਸ ਲੈ ਸਕਦੇ ਹਾਂ?
ਜੌਬ ਅਪਲਾਈ ਕਰਨ ਦੇ ਤਾਂ ਮਤਲਬ ਸਪੈਸੀਫਿਕ ਤਰੀਕਾ ਕੋਈ ਨਹੀਂ ਆ, ਬਟ ਮੈਂ ਆਪਣਾ ਤਰੀਕਾ ਦੱਸਦੀ ਹਾਂ ਕਿ ਪਹਿਲਾਂ ਬੈਠੋ ਕਿ ਤੁਸੀਂ ਇਸ ਲੋਕੇਸ਼ਨ ਤੇ ਰਹਿੰਦੇ ਹੋ, ਰਾਈਟ? ਜਿਹੜੀ ਲੋਕੇਸ਼ਨ ਤੇ ਆਪਾਂ ਰਹਿੰਦੇ ਆ, ਉਹਦੇ ਆਲੇ ਦੁਆਲੇ ਚੈੱਕ ਕਰੋ ਕੀ ਕੀ ਚੀ- ਕੀ ਕੀ ਜੋ ਸ਼ਾਪਸ ਐਗਜ਼ਿਸਟ ਕਰਦੀਆਂ, ਕਿਹੜੀਆਂ ਓਪਰਚੁਨਿਟੀਜ਼ ਐਗਜ਼ਿਸਟ ਆ।
ਹੂੰ
ਫੋਰ ਐਗਜ਼ਾਮਪਲ, ਕੋਈ ਮਾਲ ਹੈ ਜਾਂ ਕੁਝ ਵੀ ਹੈ, ਹਨਾ? ਆਪਣੇ ਰੈਜ਼ੂਮੇ ਪ੍ਰਿੰਟ ਆਊਟ ਕਰ ਲਓ ਪਹਿਲਾਂ ਤਾਂ।
ਓਕੇ।
ਪਹਿਲਾਂ ਰੈਜ਼ੂਮੇ ਤੇ ਵਰਕ ਕਰੋ। ਜਿਹੜੇ ਤਰ੍ਹਾਂ ਦੀ ਜੌਬ ਆ, ਉਹੇ ਜਿਹਾ ਰੈਜ਼ੂਮੇ ਹੋਣਾ ਚਾਹੀਦਾ। ਫੋਰ ਐਗਜ਼ਾਮਪਲ, ਸੇਲਸ ਦੀ ਹੈ, ਠੀਕ ਹੈ, ਸੇਲਸ 'ਚ ਤੁਸੀਂ ਕਸਟਮਰ ਸਰਵਿਸ ਦਾ ਐਕਸਪੀਰੀਅੰਸ ਪਾਓ ਆਪਣਾ। ਜੇ ਤੁਹਾਡਾ ਫੋਰ ਐਗਜ਼ਾਮਪਲ ਤੁਹਾਡੇ ਕੋਲ ਨਹੀਂ ਹੈ, ਪਰ ਕਿਸੇ ਤਰ੍ਹਾਂ ਦੀ ਜੌਬ ਕੀਤੀ ਹੈ, ਉਹਨੂੰ ਪੈਰਾਫਰੇਜ਼ ਕਰ ਦਿਓ।
ਹੂੰ
ਮਤਲਬ ਪਹਿਲਾਂ ਜੌਬ ਦੀਆਂ ਰਿਸਪੌਂਸਿਬਿਲਿਟੀਜ਼ ਦੇਖੋ ਤੇ ਉਹਨੂੰ ਦੇਖ ਕੇ ਆਪਣੇ ਰੈਜ਼ੂਮੇ ਨੂੰ ਮੋਲਡ ਕਰੋ। Then chances, I think, ninety-nine percent ਹੈ ਕਿ ਤੁਹਾਨੂੰ ਐਚ ਆਰ ਕਾਲ ਕਰੂਗਾ।
ਓਕੇ, ਕਿਉਂਕਿ ਪਰ ਹਾਂ, ਬੱਚੇ ਅੱਜ ਕੱਲ੍ਹ ਰੈਜ਼ਮੇ ਨੂੰ ਇੱਦਾਂ ਮਜ਼ਾਕ ਹੀ ਸਮਝਦੇ ਨੇ ਵੀ ਜਿੱਦਾਂ ਦਿਲ ਕੀਤਾ ਬਣਾਇਆ, ਦੇ ਆਂਦਾ।
Resume really matters a lot, ਕਿਉਂਕਿ ਉਹ ਫਸਟ ਐਕਸਪ੍ਰੈਸ਼ਨ ਹੈ ਆਪਣਾ, ਰਾਈਟ?
ਹਾਂ, ਕਿਉਂਕਿ ਹਾਂਜੀ, ਉਹ ਤੇ ਤੁਸੀਂ ਕੁਛ ਹੋਰ ਦੱਸਣਾ ਚਾਹੋ ਵੀ ਕਿੱਦਾਂ ਬੱਚੇ ਅਪਲਾਈ ਕਰ ਸਕਦੇ ਨੇ?
ਮੈਂ ਤਾਂ ਇਹ ਕਹੂੰਗੀ, ਆਲਵੇਜ਼ ਬੀ ਮੋਟੀਵੇਟਿਡ। ਇੱਕ ਜਗ੍ਹਾ ਤੇ ਬੈਠ ਕੇ, ਇੱਕ ਜਗ੍ਹਾ ਤੇ ਅਪਲਾਈ ਕਰਕੇ ਥੱਕੋ ਨਾ। ਫੋਲੋ ਅਪ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ, ਈਵਨ ਕਿਉਂਕਿ canada ਹੈ ਚਾਹੇ ਆਸਟ੍ਰੇਲੀਆ, ਅਮਰੀਕਾ, ਓਪਰਚੁਨਿਟੀਜ਼ ਦਾ ਕਹਿੰਦੇ ਆ ਕਿ ਤੁਸੀਂ ਕਹੋ ਕਿ ਇੱਕ ਹੱਬ ਹੈ, ਨੌਲੇਜ ਹੱਬ ਹੈ, ਓਪਰਚੁਨਿਟੀਜ਼ ਹੱਬ ਹੈ।
ਹਾਂਜੀ, ਉਹ ਤਾਂ ਹੈ।
ਜੇ ਇਹਨੂੰ ਓਪਰਚੁਨਿਟੀ ਹੱਬ ਕਹਿੰਦੇ ਆ ਤਾਂ ਇਹਦਾ ਮਤਲਬ ਕੁਛ ਤਾਂ ਹੋਊਗਾ ਕਿ ਤਾਂ ਹੀ ਇਹਨੂੰ ਨੌਲੇਜ ਹੱਬ ਕਹਿੰਦੇ ਆ ਜਾਂ ਓਪਰਚੁਨਿਟੀ ਹੱਬ। ਜੌਬਸ ਬਹੁਤ ਨੇ, ਫਾਈਂਡ ਆਊਟ ਕਰੋ। ਕੋਈ ਛੋਟੀ ਵੱਡੀ ਜੌਬ ਵਾਲੀ ਈਗੋ ਆਪਣੇ ਅੰਦਰ ਨਾ ਲੈ ਕੇ ਰਹੋ, because ਮੈਂ ਬਹੁਤ ਬੱਚਿਆਂ ਨੂੰ ਜਾਣਦੀ ਹਾਂ, ਉਹ ਅੰਦਰ ਰੱਖਦੇ ਆ।
ਨਹੀਂ, ਹੂੰ, ਇਹ ਬਹੁਤ ਹੈ ਆਪਣੇ ਜਿਹੜੇ ਲੋਕ ਵੀ ਰੱਖਦੇ ਨੇ ਇਹ ਚੀਜ਼ਾਂ ਨੂੰ ਵੀ ਹਾਂ ਅਸੀਂ ਹਾਂ ਹਾਂ ਨਹੀਂ ਕਰਦੇ।
ਕਲੀਨਿੰਗ ਜੌਬ ਨਹੀਂ ਕਰਦੇ ਬੱਚੇ, ਇੰਨੀਆਂ ਜੌਬ ਆ, ਕਲੀਨਿੰਗ ਜੌਬਸ ਬਹੁਤ ਪਈਆਂ ਨੇ। ਈਵਨ ਮੈਂ ਵੀ ਕਲੀਨਿੰਗ ਜੌਬਸ ਕੀਤੀਆਂ, ਮੈਂ ਸ਼ਾਪਰਸ 'ਚ ਕੀਤੀ ਆ, ਮੈਂ ਜੈਨ ਟਾਈਗਰਸ 'ਚ ਕੀਤੀ ਆ। ਬਹੁਤ ਬੱਚੇ ਆ, but they don't do it.
ਇਹ ਤਾਂ ਹੈ ਤੁਹਾਡੇ।
ਕਰਨ ਵਾਲਾ ਬੰਦਾ ਚਾਹੀਦਾ। ਜੌਬਸ ਬਹੁਤ ਪਈਆਂ, ਫੋਲੋ ਅਪ ਕਰਨਾ ਬਹੁਤ ਜ਼ਰੂਰੀ ਆ।
ਹੂੰ।
ਜੇ ਫੋਲੋ ਅਪ ਕਰਦੇ ਹੋ, ਉਹ ਤੁਹਾਨੂੰ ਰਿਜੈਕਟ ਕਰਦੇ ਆ, ਆਸਕ them। ਉਹ ਤੁਹਾਨੂੰ ਕੋਈ ਗੋਲੀ ਤਾਂ ਨਹੀਂ ਮਾਰ ਦੇਣਗੇ।
ਹਾਂਜੀ।
ਉਹਨਾਂ ਨੂੰ ਇਹ ਕਹੋ ਕਿ ਮੇਰੀ ਗਲਤੀ ਕਿੱਥੇ ਆ ਰੈਜ਼ੂਮੇ 'ਚ, ਤਾਂ ਕਿ ਮੈਂ ਅੱਗੇ ਉਹਨੂੰ ਗਰੋ ਅਪ ਕਰ ਸਕਾਂ।
ਹੂੰ, ਤੁਹਾਡਾ ਪੁਆਇੰਟ ਬਹੁਤ ਵਧੀਆ ਹੈਗਾ, ਕਿਉਂਕਿ ਬੱਚਿਆਂ ਨੂੰ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਹਨਾ, ਵੀ ਆਪਾਂ ਨੂੰ ਉਹਨਾਂ ਨੂੰ ਪੁੱਛੋ ਤਾਂ ਸਹੀ ਵੀ ਜਿੱਥੇ ਤੁਹਾਨੂੰ ਨਹੀਂ ਸਿਲੈਕਟ ਹੋਏ ਵੀ ਅਸੀਂ ਕਿੱਦਾਂ ਆਪਣੇ ਆਪ ਨੂੰ ਇੰਪਰੂਵ ਕਰੀਏ।
ਹਾਂ ਹਾਂ ਹਾਂਜੀ ਹਾਂ, ਬੈਕਅਪ ਕਰ ਜਾਂਦੇ ਨੇ,
ਇਹ ਤਾਂ ਬੈਕਅਪ ਕਰਦੇ ਆ ਸਟੂਡੈਂਟ। ਹਾਂ, ਮੈਂ ਵੇਖਿਆ ਬਹੁਤ ਵੀ ਇੱਕ ਵਾਰੀ ਅਪਲਾਈ ਕੀਤਾ, ਮੁੜ ਕੇ ਉਹਨਾਂ ਨੇ ਪੁੱਛਣਾ ਵੀ ਨਹੀਂ ਉੱਥੇ ਜਾ ਕੇ ਵੀ ਅਸੀਂ ਕਿਉਂ ਨਹੀਂ ਸਿਲੈਕਟ ਹੋਏ, ਸਾਨੂੰ ਕਿਉਂ ਨਹੀਂ ਕਾਲ ਆਈ, ਇੱਦਾਂ ਕੋਈ ਆਨਸਰ ਨਹੀਂ ਮੰਗਦੇ।
ਕਿਉਂਕਿ ਇੰਡੀਆ ਦੇ ਵਿੱਚ ਆ ਕਦੇ ਬੱਚਿਆਂ ਨੇ ਜੌਬਸ ਲੱਭੀਆਂ ਹੀ ਨਹੀਂ, frankly saying they are not used to find the jobs.
ਹਾਂ, ਕਿਉਂਕਿ ਉੱਥੇ ਆਪਣੇ ਜ਼ਿਆਦਾਤਰ ਉੱਥੇ ਜੋਬਸ ਆਪਣੇ ਜਿਵੇਂ ਜ਼ਿਆਦਾਤਰ ਪਰਿਵਾਰ ਆਪਣੇ ਖੇਤੀ ਕਰਦੇ ਨੇਗੇ, ਹੈ ਨਾ।
ਹਮ
ਆਪਣੇ ਲਾ ਲਓ ਵੀ ਆਪਾਂ ਆਪਾਂ ਲੈ ਕੇ ਚੱਲੀਏ ਫਿਫਟੀ ਪਰਸੈਂਟ ਲੋਕ ਖੇਤੀ ਕਰਦੇ ਨੇ ਉੱਥੇ ਆਪਣੇ ਪੰਜਾਬ ਦੇ ਵਿੱਚ।
ਹਮ ਯਾ
ਫਿਫਟੀ ਪਰਸੈਂਟ ਲੋਕ ਹੀ ਆ ਜਿਹੜੇ ਜੋਬਸ ਕਰਦੇ ਨੇ। ਉਹਨਾਂ ਵਿੱਚੋਂ ਜਿਹੜੀਆਂ ਜੋਬਸ ਨੇਗੀਆਂ, ਉਹਨਾਂ 'ਚੋਂ ਬੱਚਿਆਂ ਨੂੰ ਹੁੰਦਾ ਵੀ ਹਜੇ ਪੇਰੈਂਟਸ ਕਮਾ ਰਹੇ ਨੇਗੇ, ਅਸੀਂ ਫਿਰ ਲਿਖਾਇਆ।
ਇੱਕ ਬੰਦਾ ਖਾਂਦਾ, ਪਰ ਇੱਥੇ ਤਾਂ ਇਹ ਹੈ ਨਾ, ਇੱਕ ਬੰਦਾ ਖਾਂਦਾ ਤਾਂ ਉਹ ਆਪਣਾ ਹੀ ਮਸਾਂ ਗੁਜ਼ਾਰਾ ਕਰਦਾ ਹੈ ਨਾ।
ਹੂੰ। ਹਾਂ, ਇੱਥੇ ਤਾਂ ਜਿੰਨੇ ਬੰਦੇ ਰਹਿੰਦੇ ਆ ਉਹਨਾਂ ਨੂੰ ਕਮਾਉਣਾ ਪੈਂਦਾ ਹੈ। ਉਹ ਸਿਸਟਮ।
ਹਮ ਰਾਈਟ।
ਉਹ ਤੁਹਾ ਤੁਸੀਂ ਦੱਸੋ ਵੀ ਤੁਹਾਨੂੰ ਹੋਰ ਤੁਹਾਡੇ ਆਫਟਰ ਤੁਸੀਂ ਪੀ ਆਰ ਵੀ ਤੁਸੀਂ ਕੀ ਤੁਹਾਡੀ ਲਾਈਫ ਦੇ ਵਿੱਚ ਚੇਂਜਸ ਆਏ?
ਚੇਂਜ ਤਾਂ ਚਲੋ ਕੋਈ ਨਾ, ਸੇਮ ਹੀ ਟੈਕਸ ਭਰਨੇ ਆ, ਸਗੋਂ ਟੈਕਸ ਜਾਂ ਮੈਨੂੰ ਲੱਗਦਾ ਜ਼ਿਆਦਾ ਹੀ ਕੱਟਦੇ ਆ ਹੁਣ ਤਾਂ ਹੀ ਸੋਚਦੇ ਆ। ਸੇਮ ਹੀ ਆ, ਸਿਟੀਜ਼ਨਸ ਦੇ ਵੀ ਸੇਮ ਹੀ ਹੁੰਦੇ ਆ, ਰੈਜ਼ੀਡੈਂਸੀ ਦੇ ਵੀ ਸੇਮ ਹੁੰਦੇ।
ਨਹੀਂ ਹੈਗਾ। ਹਾਂ।
ਚਲੋ ਬੈਨੀਫਿਟ ਤੁਹਾਨੂੰ ਸਟੂਡੈਂਟ ਲਾਈਫ 'ਚ ਇੰਨੇ ਨਹੀਂ ਮਿਲਦੇ।
ਹਾਂ-
Health benefits really good, appreciate ਕਰਦੇ ਆ ਆਪਾਂ ਕਿ ਗੌਰਮੈਂਟ ਆਪਣਾ ਚਲੋ ਟੈਕਸ ਚੋਂ ਕੱਟਦੀ ਆ, ਬਟ ਆਪਾਂ ਨੂੰ ਵਧੀਆ ਬੈਨੀਫਿਟ ਦਿੰਦੀ ਆ।
ਹਾਂਜੀ। ਹਾਂਜੀ। ਚਲੋ ਆਪਣੇ ਟੈਕਸ ਭਰਦੇ ਆ, ਬਟ ਇਹ ਵੀ ਆਪਾਂ ਨੂੰ ਐਟ ਲੀਸਟ ਇੱਕ ਪੁਆਇੰਟ ਤੇ ਆਪਾਂ ਨੂੰ ਇਦਾਂ ਤਾਂ ਲੱਗਦਾ ਨਾ ਵੀ ਆਪਾਂ ਨੂੰ ਫ੍ਰੀ ਸਰਵਿਸ ਮਿਲ ਰਹੀ ਆ।
ਬਟ ਆਪਾਂ ਗੌਰਮੈਂਟ ਜੌਬਸ ਕਰ ਸਕਦੇ ਹਾਂ, ਮਤਲਬ ਬਹੁਤ ਅੱਛੀਆਂ ਓਪਰਚੁਨਿਟੀਜ਼ ਆ, ਮਤਲਬ ਬਹੁਤ ਇਹੋ ਜਿਹੀਆਂ ਜੌਬ ਪਈਆਂ ਨੇ ਜਿਨ੍ਹਾਂ ਲਈ ਰੈਜ਼ੀਡੈਂਸੀ ਬਹੁਤ ਜ਼ਰੂਰੀ ਆ, ਆਪਾਂ ਉਹ ਅਪਲਾਈ ਕਰ ਸਕਦੇ ਹਾਂ।
ਹਾਂਜੀ। ਹੂੰ। ਹਾਂਜੀ, ਉਹ ਤਾਂ ਹੈ। ਔਰ ਤੁਹਾਡੀ ਤੁਸੀਂ ਦੱਸਿਆ ਸੀ ਵੀ ਤੁਸੀਂ ਹਿੰਦੂ ਧਰਮ ਦੇ ਨਾਲ ਰਿਲੇਟ ਕਰਦੇ ਹੋ, ਤੁਸੀਂ ਆਪਣੇ ਕੁਝ ਦੱਸਣਾ ਚਾਹੋਗੇ ਉਸ ਬਾਰੇ ਵੀ ਤੁਸੀਂ ਕਿੱਦਾਂ?
ਮੈਂ ਮੇਰਾ ਐਕਚੁਅਲੀ ਬਲੀਫ ਹੈਗਾ, ਮੈਂ ਤਾਂ ਹੈਗੀ ਆ ਗੁਰਦੁਆਰੇ ਜਾਣ ਵਾਲੀ ਵੀ, ਜਪਜੀ ਸਾਹਿਬ ਵੀ ਕਰੀਦਾ, ਸਭ ਚੌਪਾਈ ਸਾਹਿਬ, ਦੁੱਖ ਭੰਜਨੀ ਸਭ ਕਰਦੇ ਹਾਂ। ਬਟ ਮੇਰਾ ਜਿਹੜਾ ਹੈਗਾ ਨਾ ਸਟਾਰਟਿੰਗ ਮੇਰੇ ਗੁਰੂਦੇਵ ਜੀ ਤੋਂ ਸਟਾਰਟਿੰਗ ਹੋਈ ਸੀ। ਮੇਰੇ ਮੰਮਾ ਦੇ ਗੁਰੂਦੇਵ ਜੀ ਨੇ Haridwar ਤੋਂ ਸੀ, ਹੁਣ ਤਾਂ ਉਹ ਚੋਲਾ ਛੱਡ ਗਏ।
Okay. Okay okay.
ਤੇ ਸਿਗਨੀਫੀਕੈਂਸ ਸੀਗਾ ਰਾਧਾ ਕ੍ਰਿਸ਼ਨ ਜੀ ਤੋਂ, ਹਨਾ।
ਓਕੇ.
ਹਮ ਮੇਰਾ ਬਲੀਫ, ਇੰਟਰਨਲ ਬਲੀਫ ਉਹਨਾਂ 'ਚ ਹੀ ਆ ਤੇ ਬਸ ਉਹ ਹੁਣ ਤੱਕ ਬਣਿਆ ਹੋਇਆ, ਛੋਟੇ ਹੁੰਦਿਆਂ ਤੋਂ ਹੀ ਆ। ਕਿ ਕਹਿੰਦੇ ਆ ਨਾ, ਜਿਹੜੇ ਪਰਿਵਾਰ 'ਚ ਆਪਾਂ ਜੰਮ ਪਲ ਜਿੱਥੇ ਸ਼ੁਰੂ ਤੋਂ ਦੇਖਦੇ ਆ, ਉਹੀ ਬਲੀਫ ਬਣ ਜਾਂਦਾ।
ਹਾਂਜੀ, ਉਹ ਤਾਂ ਹੈ ਆਪਣੇ, ਹਾਂ।
ਸਾਡੇ ਪਰਿਵਾਰ 'ਚ ਸੀਗਾ ਕਿ ਮੇਰੇ ਦਾਦਾ ਜੀ ਸਾਨੂੰ ਗੁਰੂ ਘਰ ਵੀ ਲੈ ਕੇ ਜਾਂਦੇ ਹੁੰਦੇ ਸੀ। ਸਾਨੂੰ ਪਤਾ ਸੀਗਾ ਗੁਰੂ ਗ੍ਰੰਥ ਸਾਹਿਬ ਜੀ ਕੌਣ ਆ, ਦਸ ਗੁਰੂ ਕੌਣ ਨੇ, ਹਨਾ, ਸਾਰਾ ਕੁਛ ਪਤਾ ਸੀਗਾ, ਸਭ ਕੁਛ ਉਹ ਸੀਗਾ।
ਹਾਂਜੀ। ਹਾਂਜੀ। ਹਮ, ਤੁਸੀਂ ਤੁਸੀਂ ਦੱਸਿਆ ਵੀ ਜਿਵੇਂ ਤੁਹਾਡਾ ਰਾਧਾ ਕ੍ਰਿਸ਼ਨ ਜੋ ਹੈਗਾ, ਤਾਂ ਤੁਸੀਂ ਉਹਨਾਂ ਬਾਰੇ ਸਾਨੂੰ ਕੁਝ ਹੋਰ ਦੱਸਣਾ ਚਾਹੋਗੇ ਵੀ ਕਿੱਦਾਂ ਵੀ ਆਪਣੇ?
ਹਾਂ। ਆ ਸਾਰੇ ਰਾਧਾ ਕ੍ਰਿਸ਼ਨ ਜੀ ਕਹੋ ਕਿ ਇੱਕ ਆਈਡਲ ਨੇ ਹਿੰਦੂਇਜ਼ਮ ਦੇ ਵਿੱਚ।
ਹਾਂਜੀ।
ਬਹੁਤ ਗੁਰੂ ਦੇਵੀ ਦੇਵਤਾ ਹੋਏ ਨੇ ਹਿੰਦੂ ਪ- 'ਚ, ਹਨਾ।
ਹਮ।
ਤੇ ਹਿੰਦੂ ਪਰਿਵਾਰ ਅਲੱਗ-ਅਲੱਗ, ਕੋਈ ਲਕਸ਼ਮੀ ਮਾਤਾ ਨੂੰ ਮੰਨਦਾ, ਕੋਈ ਕਿੰਨਾ ਨੂੰ, ਕੋਈ ਕਿੰਨਾ ਨੂੰ, ਬਟ ਸਾਡਾ ਪਰਿਵਾਰ ਰਾਧਾ ਕ੍ਰਿਸ਼ਨ ਜੀ ਨੂੰ ਮੰਨਦਾ।
ਹਾਂਜੀ।
ਉਹਨਾਂ ਨੂੰ ਵਿਸ਼ਨੂੰ ਜੀ ਦਾ ਰੂਪ ਕਿਹਾ ਜਾਂਦਾ। ਗੁਰੂ ਗ੍ਰੰਥ ਸਾਹਿਬ ਜੀ 'ਚ ਵੀ ਤੁਸੀਂ ਦੇ ਸੁ- ਸੁਣਿਆ ਹੋਣਾ ਕਿ ਹਰੀ ਨਾਮ ਆਉਂਦਾ, ਹਰੀ ਨਾਮ ਕਹਿ ਕੇ ਕ੍ਰਿਸ਼ਨ ਜੀ ਦਾ, ਹਨਾ।
ਓਕੇ। ਹਾਂਜੀ। ਹਾਂਜੀ।
ਤੇ ਬੰਸੁਰੀ ਦਾ ਸਾਰਾ ਆਉਂਦਾ, ਸਾਰਾ ਕੁਛ ਆਉਂਦਾ, ਵਰਿੰਦਾਵਨ ਦਾ ਵੀ ਉਹਨਾਂ ਜ਼ਿਕਰ ਆਉਂਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਬਾਣੀ ਦੇ ਵਿੱਚ।
ਹਾਂਜੀ।
ਤੇ ਮੈਂ ਉਹਨਾਂ ਨੂੰ ਇੱਕ ਬਾਲ ਰੂਪ 'ਚ ਪੂਜਦੀ ਹਾਂ।
ਓਕੇ।
ਉਹ ਹੈਗੇ ਉਹਨਾਂ ਨੂੰ ਲੱਡੂ ਗੋਪਾਲ ਬੋਲਦੇ ਹਾਂ ਆਪਾਂ, ਉਹਨਾਂ ਨੂੰ ਆਪਾਂ ਬਾਲ ਰੂਪ ਦੇ ਵਿੱਚ ਪੂਜ ਸਕਦੇ ਹਾਂ।
ਓਕੇ, ਹਾਂਜੀ। ਹਮ।
ਤੇ ਤੁਸੀਂ ਕਹੋ ਕਿ ਸਿਗਨੀਫੀਕੈਂਸ, ਇਹਨੂੰ ਮੂਰਤੀ ਪੂਜਾ ਬੋਲਦੇ ਆ, ਹਨਾ।
ਓਕੇ ਓਕੇ।
ਤੇ ਬਟ ਇਹ ਬਲੀਫ ਆ, ਕੋਈ ਉਹਨੂੰ ਪੱਥਰ ਹੀ, ਕੋਈ ਆਪਾਂ ਕਹਿੰਦੇ ਆ ਪੱਥਰ ਦੇ ਵਿੱਚ ਵੀ ਆਪਾਂ ਕੋਈ ਵਾਈਬ ਕੈਚ ਕਰ ਸਕਦੇ ਹਾਂ।
ਹਾਂ, ਨਹੀਂ ਆ ਤਾਂ ਹੈ, ਹਾਂਜੀ ਹਾਂਜੀ, ਹਾਂ, ਉਹ ਤਾਂ ਹੈ।
ਬਟ ਪਤਾ ਨਹੀਂ ਅੰਦਰੋਂ ਮੈਨੂੰ ਫੀਲ ਹੁੰਦਾ ਹੈ ਕਿ ਉਹ ਉਹਨਾਂ ਵਿੱਚ ਕੋਈ ਵਾਈਬ ਹੈ ਤੇ ਉਹ ਮੈਨੂੰ ਅਟਰੈਕਟ ਕਰਦੀ ਆ, ਕਿ there is someone in front of me ਕਿ ਜਿਨ੍ਹਾਂ ਤੇ ਮੈਂ ਫੋਕਸ ਕਰਕੇ ਪ੍ਰੇ ਕਰ ਸਕਦੀ ਹਾਂ।
ਹਾਂਜੀ।
ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਗੇ ਰੱਖ ਕੇ, ਹਨਾ, ਆਪਾਂ ਗੁਟਕਾ ਸਾਹਿਬ ਨੂੰ, ਹਨਾ, ਹੱਥ 'ਚ ਰੱਖ ਕੇ ਆਪਾਂ ਉਚਾਰਨ ਕਰਦੇ ਹਾਂ ਬਾਣੀ ਦਾ, ਉੱਦਾਂ ਹੀ ਕੀ ਆ ਕਿ ਮੈਂ ਪ੍ਰੇਅਰ ਕਰਦੀ ਹਾਂ ਉਹਨਾਂ ਨੂੰ ਆਪਣੀ ਗੋਦੀ 'ਚ ਲੈ ਕੇ।
ਹਾਂਜੀ।
I treat him as my kid. ਆਪਾਂ ਉਹਨਾਂ ਨੂੰ ਬਹੁਤ ਤਰੀਕੇ 'ਚ ਪੂਜ ਸਕਦੇ ਹਾਂ, ਜਿਵੇਂ ਬੱਚੇ ਦੇ ਰੂਪ 'ਚ, ਬਾਲ ਰੂਪ 'ਚ, ਹਨਾ, ਮਾਂ ਬਣ ਕੇ ਪੂਜ ਸਕਦੇ ਹਾਂ, ਬੈਸਟ ਫਰੈਂਡ ਬਣ ਕੇ, ਹਨਾ।
ਹਾਂਜੀ।
ਹੁਣ ਆਪਾਂ ਜਿਵੇਂ ਗੁਰੂ ਸ- ਸਾਹਿਬਾਨ ਜੀ ਨੂੰ ਵੀ ਆਪਾਂ ਆਪਾਂ ਕਿਸੇ ਵੀ ਗੁਰੂ ਨੂੰ ਆਪਾਂ ਕਿਵੇਂ ਵੀ ਮੰਨ ਸਕਦੇ ਹਾਂ, ਉਵੇਂ ਹੀ ਕ੍ਰਿਸ਼ਨ ਜੀ ਆਪਾਂ ਉਹਨਾਂ ਨੂੰ ਕਿਵੇਂ ਵੀ ਮੰਨ ਸਕਦੇ ਹਾਂ।
ਹਮ।
ਹੁਣ ਰਾਧਾ ਰਾਧਾ ਜੀ ਹੈਗੇ ਆ ਉਹਨਾਂ ਦੀ ਇੰਟਰਨਲ ਸੋਲ, ਹਨਾ।
ਹਾਂਜੀ।
ਜਿਵੇਂ ਕਹੋ ਕੀ ਕਹਿੰਦੇ ਆ ਨਾ ਕਿ ਜਿਵੇਂ ਹਸਬੈਂਡ ਬਿਨਾਂ ਵਾਈਫ ਅਧੂਰਾ, ਵਾਈਫ ਬਿਨਾਂ ਹਸਬੈਂਡ, ਹਨਾ, ਉਵੇਂ ਹੈ ਕਿ ਵਿਸ਼ਨੂੰ ਜੀ ਸ਼ਕਤੀ ਦਾ ਰੂਪ ਆ।
ਹਾਂਜੀ।
ਸੋ ਸ਼ਕਤੀ ਤੋਂ ਬਿਨਾਂ ਵਿਸ਼ਨੂੰ ਜੀ ਕੁਛ ਵੀ ਨਹੀਂ ਹੈਗੇ।
ਹਾਂਜੀ।
ਉਹ ਸ਼ਕਤੀ ਉਹਨਾਂ ਨੂੰ ਉਹਨਾਂ ਤੋਂ ਹੀ ਮਿਲਦੀ ਆ, ਠੀਕ ਆ। ਤੇ ਉਹ ਮਤਲਬ ਇੱਕ ਲਵਸ਼ਿਪ, ਅਫੈਕਸ਼ਨ, ਪਿਓਰਿਟੀ ਦਾ ਸਿਗਨੀਫੀਕੈਂਸ ਹੈ। That's why ਮੈਂ ਉਹਨਾਂ ਨੂੰ ਪੂਜਦੀ ਹਾਂ।
ਹਮ, ਓਕੇ, ਤੁਹਾਨੂੰ ਜਿਵੇਂ ਤੁਸੀਂ ਉਹਨਾਂ ਨੂੰ ਪੂਜਦੇ ਹੋਗੇ, ਤੁਸੀਂ ਉਹਨਾਂ ਦਾ ਧਿਆਨ ਰੱਖਦੇ ਹੋ, ਮੈਂ ਜਿਵੇਂ ਤੁਹਾਨੂੰ ਹੁਣ ਪਰਸਨਲੀ ਜਾਣਦੀ ਹਾਂ, ਮੈਂ ਤੁਹਾਨੂੰ ਦੇਖਿਆ, ਤੇ ਤੁਹਾਨੂੰ ਉਹਦੇ ਨਾਲ ਕਿੰਨੀ ਕੁ ਤੁਹਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ ਵੀ?
ਮੈਨੂੰ ਤੁਸੀਂ ਇਹ ਤੁਸੀਂ ਮੰਨੋਗੇ ਨਹੀਂ, I don't know ਜੋ podcast ਦੇਖਦੇ ਹੋ ਬਲੀਵ ਕਰਨਗੇ ਕਿ ਨਹੀਂ, because I think ਬਹੁਤ ਰਿਲੀਜਨ ਦੇ ਲੋਕ ਇਹ ਦੇਖਣਗੇ, ਬਟ ਮੈਂ ਸੱਚੀ ਕਹਿੰਦੀ ਹਾਂ, ਮੈਂ ਸਾਰੇ ਧਰਮ ਮੰਨਦੀ ਹਾਂ, ਬਟ ਜਦੋਂ ਮੈਂ ਉਹਨਾਂ ਦੇ ਸਾਹਮਣੇ ਬੈਠਦੀ ਹਾਂ ਨਾ, ਮੇਰੇ ਅੱਖਾਂ 'ਚੋਂ ਰੋਣਾ ਨਿਕਲ ਜਾਂਦਾ।
ਹਾਂਜੀ।
ਜਿਸ ਦਿਨ ਇੱਕ ਦਿਨ ਬਹੁਤ ਠੰਡ, ਮਾਈਨਸ ਥਰਟੀ ਨਾਈਨ ਸੀਗਾ, ਵਿਨੀਪੈਗ 'ਚ ਰਹਿੰਦੇ ਹਾਂ ਅਸੀਂ, ਮਾਈਨਸ ਥਰਟੀ ਨਾਈਨ ਸੀ। ਮੈਂ ਆਪਣੇ ਲੱਡੂ ਗੋਪਾਲ ਨੂੰ ਘਰੇ ਮੰਦਿਰ 'ਚ ਹੈ ਨਾ, ਉਹਨਾਂ ਦੇ ਨਿੱਕਾ ਜਿਹਾ ਸੋਫਾ ਹੈ, ਉਹਦੇ 'ਤੇ ਬਿਠਾ ਕੇ ਤੇ ਮੈਂ ਮਤਲਬ ਕਵਰ ਕਰਤਾ ਵੀ ਠੰਡ ਲੱਗੂਗੀ, ਪ੍ਰਸ਼ਾਦ ਅੱਗੇ ਰੱਖਤਾ ਵੀ ਮੇਰੇ ਆਉਣ ਤੱਕ ਚਲੋ ਭੋਗ ਲਾ ਲੈਣਗੇ, ਰੈਸਟ ਕਰ ਲੈਣਗੇ, ਮੇਰਾ ਬਲੀਫ ਆ ਹੈ ਨਾ।
ਹਾਂਜੀ। ਹਾਂਜੀ।
ਤੇ ਚਲੋ ਭੋਗ ਉਹਨਾਂ ਨੇ ਲਾਇਆ ਵੀ ਹੁੰਦਾ, ਤੇ ਉਸ ਦਿਨ ਭੋਗ ਨਹੀਂ ਸੀ ਲਾਇਆ ਉਹਨਾਂ ਨੇ ਕਿਉਂਕਿ ਉਹ ਮੇਰੇ ਨਾਲ ਨਹੀਂ ਸੀ ਗਏ, because I carry them with myself.
ਹੂੰ।
ਉਹਨਾਂ ਦਾ ਇੱਕ ਕੈਰੀ ਬੈਗ ਆ ਜੋ ਉਹਨਾਂ ਨੂੰ ਮੈਂ ਨਾਲ ਰੱਖਦੀ ਹਾਂ, ਤੇ ਮੇਰਾ ਮੈਂ ਸਾਰਾ ਦਿਨ ਕੰਮ ਤੇ ਰੋਈ ਗਈ ਹਾਂ।
ਓਕੇ।
Can you imagine? ਮੈਂ ਬਿਮਾਰ ਹੋ ਕੇ ਵਾਪਿਸ ਆਈ ਹਾਂ ਤੇ ਕੰਮ ਵਾਲਿਆਂ ਨੇ ਕੰਮ ਵਾਲੇ ਮੈਨੂੰ ਘਰੇ ਛੱਡ ਕੇ ਗਏ ਆ ਕਿਉਂ ਮੈਂ ਖਾਣਾ ਨਹੀਂ ਖਾ ਸਕੀ।
ਫਿਰ ਤੁਸੀਂ?
ਮੇਰਾ ਰੋਣਾ ਹੀ ਨਿਕਲੀ ਗਿਆ, ਬਸ ਰੋਣਾ ਹੀ ਨਿਕਲੀ ਗਿਆ। ਪਤਾ ਨਹੀਂ, it's internal ਬਲੀਫ ਹੈ ਨਾ।
ਹੂੰ।
ਤੇ ਬਸ ਤੁਸੀਂ ਕਹੋ ਕਿ ਮੈਨੂੰ ਇਹ ਹੁੰਦਾ ਕਿ ਹਾਏ ਉਹਨਾਂ ਨੇ ਨਹੀਂ ਖਾਣਾ ਖਾਧਾ, ਵੀ ਆਏ ਨਹੀਂ ਖਾਧਾ।
ਹੂੰ।
ਤੁਸੀਂ ਕਹੋ ਕਿ ਜੇ ਥੋੜਾ ਅੰਦਰੋਂ ਅਫੈਕਸ਼ਨ ਆ, ਮਤਲਬ ਇੱਕ ਜਿਵੇਂ ਮਾਂ ਦਾ ਦਿਲ ਆ ਹਨਾ ਬੱਚਿਆਂ
ਵੀ ਲਾਈਕ ਤੁਸੀਂ ਉਹਨਾਂ ਨੇ, ਹਾਂ, ਤੁਸੀਂ ਉਹਨਾਂ ਨੂੰ ਇੱਕ ਆਪਦੇ ਇੱਕ ਜਿਵੇਂ ਬੱਚੇ ਦੀ ਤਰ੍ਹਾਂ ਮੰਨਦੇ ਹੋ, ਜਿਵੇਂ ਆਪਾਂ ਨੂੰ ਹਨਾ ਵੀ ਮਾਂ ਪਿਓ ਨੂੰ ਹੁੰਦਾ ਵੀ ਸਾਡੇ ਬੱਚੇ ਨੇ ਨਹੀਂ ਖਾਧਾ, ਸਾਡੇ ਬੱਚੇ ਕਿਵੇਂ ਹੋਊਗਾ, ਸੁੱਤਾ ਜਾਂ ਨਹੀਂ ਸੁੱਤਾ, ਵੀ ਸਾਡੇ ਬੱਚੇ ਨੂੰ ਠੰਡ ਨਾ ਲੱਗ ਜੇ, ਤੁਸੀਂ ਵੀ ਐਜ਼ ਉਹਨਾਂ ਨੂੰ ਟਰੀਟ ਕਰਦੇ ਹੋ।
ਹਾਂ ਹਾਂ ਹੂੰ ਹਾਂ ਹਾਂ, ਉਹ ਤਾਂ ਹੈ। ਜਿਵੇਂ ਮੰਨੋ ਕਹਿੰਦੇ ਆ ਕਿ ਜਿਹਨੂੰ ਜਿਵੇਂ ਜਿਵੇਂ ਮੰਨਾਂਗੇ ਉਵੇਂ ਹੀ ਚੀਜ਼ ਢਲਣ ਵਾਲੀ ਗੱਲ ਆ।
ਹਾਂ, ਬਹੁਤ ਹੈ।
ਉਹਨਾਂ ਨੂੰ ਮੈਂ ਢਾਲਿਆ ਹੋਇਆ ਵੀ ਉਹ ਮੇਰੇ ਨਾਲ ਚੱਲਦੇ ਆ, ਸਾਰਾ ਕੁਝ ਕਰਦੇ ਆ।
ਹਾਂਜੀ।
ਕਈ ਲੋਕ ਕਹਿੰਦੇ ਆ ਨਾਲ ਕੈਰੀ ਨਹੀਂ ਕਰਨਾ ਚਾਹੀਦਾ। ਚਲੋ ਹਾਂਜੀ, ਵਾਸ਼ਰੂਮਸ 'ਚ ਕੈਰੀ ਨਾ ਕਰੋ, that's a different story, but ਇਹ ਚੀਜ਼ਾਂ ਮਤਲਬ ਮੈਂ ਕਹਿੰਦੀ ਆ ਕਿ ਹੁੰਦੀਆਂ। ਜੇ ਤੁਸੀਂ ਗੁਟਕਾ ਸਾਹਿਬ ਵੀ ਹੱਥ 'ਚ ਰੱਖਦੇ ਹੋ ਨਾ, ਤੁਹਾਡਾ ਉਹਨੂੰ ਵੀ ਗੁਟਕਾ ਸਾਹਿਬ ਨੂੰ ਠੰਡ ਨਾ ਲੱਗ ਜਾਵੇ, ਉਵੇਂ ਹੀ ਆ।
ਘੱਟ।
ਜਿੱਦਾਂ ਕਿ ਆਪਾਂ ਗੁਟਕਾ ਸਾਹਿਬ ਜੀ ਨੂੰ ਕਵਰ ਕਰਕੇ ਰੱਖਦੇ ਹਾਂ ਕਿਉਂਕਿ ਆਪਾਂ ਰਿਸਪੈਕਟ ਕਰਦੇ ਹਾਂ, ਰਾਈਟ, ਉਹਨਾਂ ਦੀ, ਉਵੇਂ ਹੀ ਮੈਂ ਆਪਣੇ ਕ੍ਰਿਸ਼ਨ ਕਨ੍ਹਈਆ ਤੇ ਰਾਧਾ ਰਾਣੀ ਜੀ ਦਾ ਸਰੂਪ ਰੱਖਿਆ ਹੋਇਆ, ਉਹਨਾਂ ਨੂੰ ਵੀ ਉਵੇਂ ਹੀ ਕਵਰ ਕਰਕੇ ਸਾਵਾ, ਜਿੱਦਾਂ ਆਪਾਂ ਪ੍ਰਸ਼ਾਦ ਪ੍ਰਸ਼ਾਦੇ ਦਾ ਭੋਗ ਲਵਾਉਂਦੇ ਹਾਂ, ਉਵੇਂ ਹੀ ਇਹਨਾਂ ਨੂੰ ਲੱਗਦਾ।
ਹਾਂਜੀ। ਹਾਂ।
ਸੇਮ ਹੀ ਚੀਜ਼ ਹੁੰਦੀ ਆ, ਬਸ ਇੰਟਰਨਲ ਬਲੀਫ ਆ ਤੁਹਾਡਾ।
ਆਪਣੇ ਉਹ ਤਾਂ ਹੈ, ਆਪਣੇ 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 ਅਕੋਰਡਿੰਗ ਸਾਰਿਆਂ ਦੇ ਬਲੀਫਸ ਹੁੰਦੇ ਨੇਗੇ ਆਪਣੇ, ਹਨਾ।
ਹੂੰ
ਤੇ ਲਾਈਕ ਜਿਵੇਂ ਅੱਜ ਕੱਲ੍ਹ ਤੁਸੀਂ ਸੁਣਿਆ ਹੋਊਗਾ ਵੀ ਆਪਾਂ ਨਾ ਵਹਿਮ ਭਰਮ ਬਹੁਤ ਚੱਲਦੇ ਨੇ ਆਪਣੇ, ਹਨਾ, ਵੀ ਤੁਸੀਂ ਉਹਨਾਂ 'ਚ ਵਿਸ਼ਵਾਸ ਰੱਖਦੇ ਹੋ ਕਿ ਨਹੀਂ ਰੱਖਦੇ, ਜਿਵੇਂ ਹਮ, ਕਰਦੇ ਨੇ?
ਹੂੰ ਆ ਮੇਰੀ ਮੰਮਾ ਤਾਂ ਕਹਿੰਦੇ ਆ ਤੂੰ ਪੁਰਾਣੀ ਬੁੱਢੀ ਆ, ਪਰ ਮੈਂ ਬਹੁਤ ਵਹਿਮ ਭਰਮ ਕਰਦੀ ਆ। ਈਵਨ ਮੈਂ ਬਹੁਤ ਜ਼ਿਆਦਾ ਹੀ ਕਰਦੀ ਹਾਂ ਨਜਾਇਜ਼। I'm so psycho sometimes you can say.
<laughs> ਤੁਸੀਂ ਤੁਸੀਂ ਇੰਨੇ ਵਹਿਮ ਭਰਮ ਕਿੱਥੋਂ ਪਤਾ ਕਰ?
ਨਹੀਂ ਕਹਿੰਦੇ ਕਿ ਨਹੀਂ, ਉਹ ਨਹੀਂ ਹੈ ਕਿ ਜਦੋਂ ਤੁਹਾਡੀ ਫੈਮਿਲੀ ਤੇ ਚੀਜ਼ ਆਉਂਦੀ ਹੈ ਨਾ, ਤਾਂ ਤੁਸੀਂ ਛੋਟੀ ਜਿਹੀ ਚੀਜ਼ ਵੀ ਮੰਨਣ ਲੱਗ ਜਾਂਦੇ ਹੋ ਹਨਾ।
ਹੂੰ।
ਜੇ ਤੁਹਾਡਾ ਬਲੀਫ ਹੋ ਜਾਏ ਉਹ ਚੀਜ਼ ਉਵੇਂ ਹੀ, ਆਪਾਂ ਕਹਿੰਦੇ ਲਾਅ ਆਫ ਅਟਰੈਕਸ਼ਨ ਕੰਮ ਕਰਦਾ, ਜਿਵੇਂ ਆਪਾਂ ਸੋਚਾਂਗੇ ਉਹ ਚੀਜ਼ ਉਵੇਂ ਹੀ ਹੋਣ ਲੱਗ ਜਾਂਦੀ ਆ।
ਹੂੰ। ਹਾਂਜੀ।
ਮੈਂ ਪੋਜ਼ੀਟਿਵ ਸੋਚਣ ਤੋਂ ਪਹਿਲਾਂ ਮੈਂ ਨੈਗੇਟਿਵ ਸੋਚਦੀ ਹੁੰਦੀ ਹਾਂ ਕਿ ਨੈਗੇਟਿਵ ਵੀ ਹੋਊਗਾ, ਪੋਜ਼ੀਟਿਵ ਵੀ ਹੋਊਗਾ, ਤੇ ਹਨਾ ਉਹ ਚੀਜ਼ ਉਵੇਂ ਹੀ ਹੋਣ ਲੱਗ ਜਾਂਦੀ ਹੈ।
ਹੂੰ।
ਬਟ ਯੈਸ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਟ੍ਰੈਡੀਸ਼ਨਲ ਨੇ, ਫੋਕਲੋਰ ਤੋਂ ਆਉਂਦੀਆਂ ਹਨਾ।
ਹਾਂਜੀ।
ਇਹ ਆਪਣੀਆਂ ਹੈਬਿਟਸ ਜੋ ਪਹਿਲਾਂ ਆਪਣੇ ਐਂਸੈਸਟਰਸ ਨੇ, ਜੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਲੀਫਸ ਨੇ ਆਪਣੇ, ਜਿਹੜੇ ਮਿਥਸ ਕਹਿ ਲਓ ਜਾਂ ਹਨਾ, ਇਹ ਚੀਜ਼ਾਂ ਸਾਰੀਆਂ ਜਿਹੜੀਆਂ ਹੈਗੀਆਂ ਆਪਣੇ ਬਜ਼ੁਰਗਾਂ ਤੋਂ ਹੀ ਆਉਂਦੀਆਂ।
ਹੂੰ।
ਉਹਨਾਂ ਨੇ ਕੁਛ ਓਬਜ਼ਰਵ ਕੀਤਾ ਹੋਇਆ, I think, ਤਾਂ ਹੀ ਇਹ ਚੀਜ਼ਾਂ ਬਣੀਆਂ, ਠੀਕ ਆ।
ਹੂੰ।
ਫੋਰ ਐਗਜ਼ਾਮਪਲ ਕਹਿ ਦਿੰਦੇ ਆ ਕਿ ਕਾਲੀ ਬਿੱਲੀ ਰਾਹ ਟੱਪ ਗਈ ਤਾਂ ਅੱਗੇ ਨਹੀਂ ਵਧਣਾ ਚਾਹੀਦਾ ਕੁਛ ਟਾਈਮ ਲਈ, ਤੇ ਤੁਹਾਡਾ ਐਕਸੀਡੈਂਟ ਹੋ ਸਕਦਾ, ਕੋਈ ਪੋਜ਼ੀਟਿਵ ਚੀਜ਼ ਨਹੀਂ ਹੋ ਸਕਦੀ। ਜਾਂ ਕੁਛ ਇੰਟਰਵਿਊ 'ਤੇ ਜਾ ਰਹੇ ਹੋ ਤਾਂ ਮਿੱਠਾ ਖਾ ਕੇ ਜਾਣਾ ਚਾਹੀਦਾ, ਤਾਂ ਗੁੱਡ ਲੱਕ ਚਾਰਮ ਹੁੰਦਾ। ਬਟ ਉਹੀ ਚੀਜ਼ਾਂ ਜਿਵੇਂ ਤੁਸੀਂ ਕਹਿੰਦੇ ਹੋ ਜੇ ਕਾਲੀ ਬਿੱਲੀ ਰਾਹ ਉਹ ਕਰ ਗਈ ਤਾਂ ਨਹੀਂ ਜਾਣਾ ਚਾਹੀਦਾ ਹਨਾ, ਕ੍ਰੋਸ ਕਰ ਗਈ, ਉਵੇਂ। ਬਟ ਹੋਰ ਟ੍ਰੈਡੀਸ਼ਨ ਦੇ ਵਿੱਚ ਉਹ ਪਾਲ ਕੇ ਰੱਖਦੇ ਆ ਆਪਣੇ ਕੋਲ ਐਜ਼ ਅ ਜੀ ਹਾਂ।
ਹਾਂ, ਲੱਗਦੇ ਨੇ। ਹਾਂ, ਜਿਵੇਂ ਆਪਾਂ ਦੇਖਦੇ ਹਾਂ ਇੱਥੇ ਆ ਜ਼ਿਆਦਾਤਰ ਫੋਰਨ ਦੇ ਆਪਾਂ ਨਾ canada ਦੇ ਦੇਖਿਆ ਮੈਂ ਬਹੁਤ ਸਾਰਿਆਂ ਦੇ, ਆਪਣੇ ਸਾਡੇ ਗਵਾਂਢੀ ਨੇ ਇਹਨਾਂ ਨੇ ਰੱਖੀਆਂ ਹੋਈਆਂ ਨੇ ਦੋ ਬਿੱਲੀਆਂ, ਇੱਕ ਉਹਨਾਂ ਦੇ ਕੋਲੇ ਕਾਲੀ ਹੈ, ਇੰਨੀ ਕਿਊਟ ਲੱਗਦੀ ਹੈ ਨਾ ਉਹ ਵੇਖਣ ਨੂੰ, ਬੜੀ ਸੋਹਣੀ ਆ।
ਹਾਂ, ਬਹੁਤ ਯਾ ਕਹਿੰਦੇ ਉਹਦਾ ਬਲੀਫ, ਹਾਂ ਹਾਂ, ਕਹਿੰਦੇ ਜਿਵੇਂ ਆਪਾਂ ਜ- ਮੰਨਾਂਗੇ ਉਹ ਚੀਜ਼ਾਂ ਉਵੇਂ ਹੀ ਹੋਣਗੀਆਂ।
ਹੂੰ।
ਕਹਿੰਦੇ ਆ ਕਿ ਜਦੋਂ ਆਪਾਂ ਪਾਠ ਪੂਜਾ ਕਰਦੇ ਹਾਂ ਤਾਂ ਪਹਿਲਾਂ ਆਪਾਂ ਨੂੰ ਸਭ ਤੋਂ ਪਹਿਲਾਂ ਆਪਣੇ ਮਨ 'ਚ ਆਊਗਾ, ਨੀਂਦ ਆਊਗੀ ਆਪਾਂ ਨੂੰ, ਉਹ ਚੀਜ਼ ਆਊਗੀ ਹਨਾ।
ਹਾਂ, ਇਹ ਤਾਂ ਹੈ।
ਤੇ ਮੀਨਸ ਇਹ ਚੀਜ਼ਾਂ ਹੁੰਦੀਆਂ ਨੇ, ਕਿਸੇ ਲੈਵਲ ਤੇ ਹੁੰਦੀਆਂ ਨੇ, ਬਟ ਉਹ ਆਪਾਂ ਨੇ ਆਪਣੇ ਆਪਣੇ ਆਪ ਤੇ ਹਾਈਪਰ ਨਹੀਂ ਕਰਨੀ ਚਾਹੀਦੀਆਂ ਕਿ ਹਾਂ ਇਹ ਚੀਜ਼ ਹੋਈ ਆ ਤਾਂ ਮੇਰੀ ਗਲਤੀ ਕਰਕੇ ਹੋਈ ਆ।
ਹੂੰ।
ਨਹੀਂ, ਇਹ ਆਪਾਂ ਕਹਿੰਦੇ ਆ ਕਿ ਕਰਮ ਚੱਕਰ ਚੱਲਦਾ ਆਪਣਾ, ਬਸ ਉਹਦੇ ਕਰਕੇ ਹੀ ਹੁੰਦੀਆਂ ਚੀਜ਼ਾਂ।
ਓਕੇ। ਤੁਸੀਂ ਲਾਈਕ ਤੁਸੀਂ ਮੈਂ ਵੀ ਇੱਕ ਸੁਣਿਆ ਸੀਗਾ ਕਿਸੇ ਤੋਂ ਵੀ, ਲਾਈਕ ਕਹਿੰਦੇ ਆ ਨਾ ਵੀ ਬੱਚੇ ਨੂੰ ਖਾਲੀ ਪੇਟ ਨਹੀਂ ਜਾਣਾ ਚਾਹੀਦਾ ਸਵੇਰੇ, ਵੀ ਉਹਦਾ ਅਸਰ ਉਹਦੇ ਮਾਤਾ ਪਿਤਾ ਦੇ ਤੇ ਹੁੰਦਾ ਹੈ, ਵੀ ਉਹ ਇਹਦਾ ਕੀ ਇਹਦਾ ਕੀ ਹੈ ਮਿਥ, ਜੇ ਤੁਹਾਨੂੰ ਪਤਾ ਹੈ?
ਇਹਦਾ ਸਿਗਨੀਫੀਕੈਂਸ ਮੈਂ ਆਪਾਂ ਕਹੋ ਕਿ ਇਹ ਵੀ ਚੀਜ਼ ਸੁਣੀ ਆ ਜਾਂ ਇੱਕ ਮੈਂ ਨਾ ਮੈਂ ਬੁੱਕਸ ਬਹੁਤ ਪੜ੍ਹਦੀ ਹਾਂ ਤੇ ਜਿਹਦਾ ਉੱਤੇ ਕਲੈਰੀਫਿਕੇਸ਼ਨ ਦਿੱਤੀ ਹੁੰਦੀ ਹੈ ਕਿ ਪਹਿਲਾਂ ਆਏ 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 ਹੋਇਆ ਬਲਾ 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 ਹਨਾ। ਉੱਦਾਂ ਹੀ ਕਹਿ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਨੂੰ ਪਾਪ ਲੱਗਦਾ ਜਾਂ ਕੁਛ ਹੋਰ ਨੂੰ, ਇੱਦਾਂ ਕੁਛ ਨਹੀਂ, ਬਟ ਹੁੰਦਾ ਕਿ ਕਹਿੰਦੇ ਆ ਕਿ ਜੇ ਆਪਣੇ ਜਿਹੜਾ ਬੱਚਾ ਭੁਗਤਦਾ ਕੋਈ ਚੀਜ਼ ਮਾਂ-ਬਾਪ ਦੇ ਪੁਰਾਣੇ ਕਰਮਾਂ ਤੋਂ, ਉਹ ਬੱਚੇ 'ਤੇ ਹਾਵੀ ਹੁੰਦੀ ਆ ਚੀਜ਼ ਹਨਾ।
ਹਾਂ। ਓਕੇ।
ਇਹ ਹੁੰਦੀ ਆ, ਸਾਡੇ ਘਰ 'ਚ ਇਹ ਚੀਜ਼ ਹੋਈ ਆ ਹਨਾ। ਤੇ ਉਵੇਂ ਸੈਕਿੰਡਲੀ ਜੇ ਤੁਸੀਂ ਲਗਾਓ ਕਿ ਜਿਵੇਂ ਤੁਸੀਂ ਹੁਣ ਪੁੱਛਿਆ ਕਿ ਖਾਲੀ ਪੇਟ ਨਹੀਂ ਜਾਣਾ ਚਾਹੀਦਾ, the thing is ਇੱਕ ਜਿਹੜਾ ਬੱਚਾ ਆਲਰੇਡੀ ਇੰਡੀਪੈਂਡੈਂਟ ਆ, ਠੀਕ ਆ, that's a different story.
ਹੂੰ। ਹਾਂਜੀ।
ਜਿਹੜਾ ਬੱਚਾ ਹਜੇ ਇੰਡੀਪੈਂਡੈਂਟ ਨਹੀਂ ਹੈਗਾ, ਉਹ ਟੋਟਲੀ ਆਪਣੇ ਪੇਰੈਂਟਸ 'ਤੇ ਡਿਪੈਂਡ ਕਰਦਾ ਇਸ ਟਾਈਮ ਹਨਾ। ਤੁਸੀਂ ਲਾਓ ਬਿਫੋਰ ਫੋਰਟੀਨ ਇਅਰਸ, ਰਾਈਟ? ਜਾਂ ਉੱਦਾਂ ਵੀ ਮਾਂ-ਬਾਪ ਲਈ ਤਾਂ ਬੱਚੇ ਉਦੋਂ ਹੀ ਬੱਚੇ ਹੀ ਰਹਿੰਦੇ ਆ ਵਿਆਹ ਤੋਂ ਬਾਅਦ ਵੀ ਹਨਾ।
ਹਾਂ।
ਤੇ ਉਹ ਖਾਲੀ ਪੇਟ ਤਾਂ ਨਹੀਂ ਜਾਣਾ ਚਾਹੀਦਾ ਹੁੰਦਾ, ਕਿਉਂਕਿ ਖਾਲੀ ਪੇਟ ਕਦੇ ਵੀ ਕੋਈ ਸ਼ੁਭ ਕੰਮ ਨਹੀਂ ਕਰਨਾ ਚਾਹੀਦਾ। ਇਹ ਸਿਗਨੀਫੀਕੈਂਸ ਆਪਾਂ ਨੂੰ ਫੋਕਲੋਰਸ ਤੋਂ ਹੀ ਮਿਲਿਆ ਹੋਇਆ।
ਓਕੇ।
ਕਿਸੇ ਪਿੰਡ 'ਚ ਜਾਓਗੇ, ਕਿਸੇ ਬਜ਼ੁਰਗ ਦੇ ਸਾਹਮਣੇ, ਆਪਣੇ ਦਾਦਾ ਨਾਨੀ ਦੇ ਸਾਹਮਣੇ, ਬਜ਼ੁਰਗ ਦੇ ਸਾਹਮਣੇ ਤੁਸੀਂ ਖਾਲੀ ਪੇਟ ਨਿਕਲ ਜਾਓਗੇ, ਉਹਨਾਂ ਨੇ ਤੁਹਾਨੂੰ ਜਾਣ ਹੀ ਨਹੀਂ ਦੇਣਾ, ਭਾਵੇਂ ਉਹ ਤੁਹਾਡਾ ਗੁੜ ਨਾਲ ਮੂੰਹ ਮਿੱਠਾ ਕਰਾਉਣ ਤੁਹਾਨੂੰ।
ਕੁਛ ਨਾ ਕੁਛ ਖਵਾਉਣਗੇ।
ਹਾਂਜੀ।
It's from tradition ਜੋ ਕਿ ਚੱਲਦਾ ਆਇਆ ਕਿ ਖਾਲੀ ਪੇਟ ਆਉਣਾ ਨਹੀਂ ਚਾਹੀਦਾ, ਕਿਉਂਕਿ who is responsible for the food and everything in our tradition? I think ਆਪਣੇ ਮਾਂ ਮਾਂ ਦੇ ਹੱਥ 'ਚ ਆ।
ਮਾਂ
ਫਿਰ ਉਹ ਜਿਹੜਾ ਕੰਟਰੀਬਿਊਟ ਹੁੰਦਾ ਵਿਚਾਰੀ ਮਾਂ ਮਾਂ ਕੋਲ ਹੀ ਚਲਾ ਜਾਂਦੇ ਆ ਉਹਦੇ, ਉਹ ਕਰਮ ਮਾਂ ਦੇ ਲੇਖੇ ਚਲਾ ਜਾਂਦਾ ਕਹਿੰਦੇ।
ਨਾ ਪੈਂਦਾ, ਹਾਂਜੀ। ਓਕੇ, ਹੋਰ ਤੁਹਾਡੇ ਕੀ ਬਲੀਫਸ ਆ ਵੀ ਲਾਈਕ ਆਪਣੇ ਲੋਕ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਮੰਨਦੇ ਨੇਗੇ, ਹਨਾ? ਵੀ ਲਾਈਕ ਕਈ ਕਹਿੰਦੇ ਨੇ ਵੀ ਆਪਣੇ ਕਿਚਨ ਦੇ ਵਿੱਚ ਰਾਤ ਨੂੰ ਭਾਂਡੇ ਨਹੀਂ ਛੱਡਣੇ ਚਾਹੀਦੇ, ਵੀ ਬਹੁਤ ਲੋਕ ਮੈਂ ਵੇਖਿਆ ਸ਼ਹਿਰਾਂ ਦੇ ਵਿੱਚ, ਹਨਾ, ਵੀ ਆਪਣੇ ਐਦਾਂ ਹੀ ਆਪਣੇ ਕਿਚਨ ਦੇ ਵਿੱਚ ਤਵਾ ਜਿਵੇਂ ਉੱਥੇ ਛੱਡ ਦਿੰਦੇ ਨੇ, ਵੀ ਰਾਤ ਨੂੰ ਨਹੀਂ ਉਹਨੂੰ ਆਪਣੀ ਜਗ੍ਹਾ ਤੇ ਰੱਖਦੇ, ਜਾਂ ਕਈ ਵਾਰ ਭਾਂਡੇ ਨਹੀਂ ਮਾਂਜ ਕੇ ਰੱਖਦੇ।
ਨਾ।
ਵੀ ਤੁਸੀਂ ਮੰਨਦੇ ਹੋ ਇਹ ਚੀਜ਼ਾਂ ਨੂੰ ਵੀ ਇਹ ਕਰਨਾ ਚਾਹੀਦਾ ਹੈ?
ਇਹ ਤਾਂ ਇਹ ਚੀਜ਼ ਹੁੰਦੀ ਆ, ਇਹ ਮੇਰੇ ਨਾਲ ਤਾਂ ਬਹੁਤ ਵਾਰ ਹੋਈ ਆ, ਕਿਉਂਕਿ ਮੈਂ ਥੋੜ੍ਹੇ ਟਾਈਮ ਬਿਮਾਰ ਰਹੀ ਸੀ ਤਾਂ ਮੈਂ ਇਕੱਲੀ ਰਹਿੰਦੀ ਹਾਂ, ਹੈ ਨਾ, ਤਾਂ ਉਹ ਚੀਜ਼ ਜਿਹੜੀ ਹੈ ਉਹ ਡਿਫਰ ਕਰਦੀ ਆ। ਇਹ ਤੁਹਾਨੂੰ ਹਮੇਸ਼ਾ ਹੀ ਰਾਤ ਨੂੰ ਭਾਂਡੇ ਮਾਂਜ ਕੇ ਸੌਣੇ ਚਾਹੀਦੇ ਆ। ਪੁਰਾਣੇ ਬਜ਼ੁਰਗ ਕਹਿੰਦੇ ਸੀ ਕਿ ਜਿਹੜੇ ਭਾਂਡੇ ਆ ਉਹ ਵੀ ਰਾਤ ਨੂੰ ਗੰਗਾ ਇਸ਼ਨਾਨ ਕਰਦੇ ਨੇ,
ਓਕੇ।
ਕਿਉਂਕਿ ਜਦੋਂ ਤੁਸੀਂ ਕਹਿ ਕਿਉਂਕਿ ਅੰਮ੍ਰਿਤ ਵੇਲਾ ਹੁੰਦਾ ਕਦੋਂ? ਅਰਾਊਂਡ ਟੂ ਫੋਰਟੀ ਫਾਈਵ ਤੋਂ ਬਾਅਦ ਸ਼ੁਰੂ ਹੁੰਦਾ ਅਰਾਊਂਡ, ਹੈ ਨਾ, ਤਾਂ ਉਹ ਚੱਲਦਾ ਹੈਗਾ ਫਾਈਵ ਫੋਰਟੀ ਫਾਈਵ ਤੱਕ ਅਰਾਊਂਡ, ਹੈ ਨਾ, ਜਦ ਤੱਕ ਪੂਰੀ ਇੱਕ ਸੂਰਜ ਦੀ ਟਿੱਕੀ ਬਾਹਰ ਨਹੀਂ ਨਿਕਲਦੀ।
ਆਰਾਮ। ਹਾਂਜੀ। ਹਾਂਜੀ।
ਤੇ ਜਦੋਂ ਆਪਾਂ ਜਦੋਂ ਆਪਾਂ ਜਿੰਨਾ ਜਦੋਂ ਆਪਾਂ ਪਾਠ ਕਰਦੇ ਹਾਂ, ਨਹਾ ਕੇ ਕਰਦੇ ਹਾਂ, ਰਾਈਟ, ਜਿੰਨਾ 'ਚ ਆਪਾਂ ਖਾਣਾ ਖਾਧਾ, ਠੀਕ ਆ, ਹੱਥ 'ਚ ਲੈ ਕੇ ਤਾਂ ਨਹੀਂ ਖਾ ਰਹੇ।
ਹਾਂਜੀ।
ਜੇ ਹੱਥ 'ਚ ਲੈ ਕੇ ਖਾਵਾਂਗੇ ਤਾਂ ਕੀ ਆਪਾਂ ਆਈਂ ਸੌਂ ਜਾਂਗੇ?
ਹਾਂਜੀ। ਹੂੰ।
ਨੋ, ਆਪਾਂ ਰਿਸਪੈਕਟ ਕਰਾਂਗੇ ਆਪਣੀ ਵੀ ਤਵਚਾ ਦੀ ਵੀ।
ਹੂੰ।
ਉਵੇਂ ਜਿਹਦੇ 'ਚ ਆਪਾਂ ਰੱਖ ਕੇ ਖਾਧਾ, we need to show show some respect, ਹੈ ਨਾ। ਜੇ ਅੱਜ ਕੱਲ੍ਹ ਦੇ ਐਜੂਕੇਟਡ ਲੋਕਾਂ ਨੂੰ ਸਮਝਾਉਣਾ ਹੋਵੇ ਆਪਾਂ ਤਾਂ ਇਹੀ ਕਵਾਂਗੇ ਕਿ ਆਪਾਂ ਜਿਹੜੀ ਚੀਜ਼ 'ਚ ਜਿਹੜੀ ਆਪਾਂ ਨੂੰ ਚੀਜ਼ ਜਿਵੇਂ ਕਹੋ ਕਿ ਪੈਸੇ ਦੀ ਰਿਸਪੈਕਟ ਕਰਦੇ ਹਾਂ, ਹੁਣ ਉਵੇਂ ਆਪਾਂ ਭਾਂਡਿਆਂ ਦੀ ਰਿਸਪੈਕਟ ਵੀ ਜੇ ਕਰਾਂਗੇ ਤਾਂ obviously it turn us back, right?
ਹੂੰ। ਹੂੰ।
ਤਾਂ ਮੇਰਾ ਤਾਂ ਇਹੀ ਮੰਨਣਾ, ਸਾਫ਼ ਕਰਕੇ ਸੌਣੇ ਹੀ ਚਾਹੀਦੇ ਨੇ, because ਜੇ ਤੁਸੀਂ ਉਹਨੂੰ ਬਹੁਤ ਡੀਪਲੀ ਪੜ੍ਹੋਗੇ ਨਾ, ਕਦੇ ਕਿਸੇ ਤੋਂ ਪੁੱਛੋਗੇ ਵੀ ਨਾ, ਤਾਂ ਉਹ ਤੁਹਾਨੂੰ, ਜਿਨ੍ਹਾਂ ਨੂੰ ਬਹੁਤ ਨੌਲੇਜ ਆ, ਉਹ ਤੁਹਾਨੂੰ ਬਹੁਤ ਗ੍ਰੇਟਲੀ ਸਮਝਾਉਣਗੇ ਇਹ ਚੀਜ਼ਾਂ।
ਹਾਂਜੀ। ਹਾਂਜੀ। ਹਮ, ਹਾਂ, ਅਸੀਂ ਵੇਖਿਆ ਵੀ ਤੁਸੀਂ ਬਹੁਤ ਜ਼ਿਆਦਾ ਇੱਦਾਂ ਦੀਆਂ ਬੁੱਕਸ ਵਗੈਰਾ ਪੜ੍ਹਦੇ ਹੋ ਜਾਂ ਨੌਲੇਜ ਰੱਖਦੇ ਹੋ ਨਾ, ਮੈਂ ਤੁਹਾਨੂੰ ਇਸ ਲਈ ਪੁੱਛਿਆ ਇਹ ਚੀਜ਼ਾਂ ਵੀ ਲੱਗਦੇ ਆ, ਕਿਉਂਕਿ ਮੈਂ ਸਾਡੇ ਪਿੰਡਾਂ ਵਿੱਚ ਵੀ ਬਹੁਤ ਸੁਣਿਆ ਹਨਾ, ਘਰ ਵੀ ਮੰਮਾ ਦਾਦੀ ਹੋਰਾਂ ਨੇ ਕਹਿਣਾ ਆਹ ਝਾੜੂ ਨਹੀਂ ਖੜਾ ਕਰਨਾ ਜਾਂ ਆਪਣੇ ਕਰਦੇ ਨਹੀਂ ਨਾ ਆਪਣੇ ਇੱਥੇ, ਪਰ ਤੂੰ ਦੇਖ ਵੀ ਆਪਣੇ ਅੰਦਰ ਦੇਖਿਆ ਤਾਂ ਨਹੀਂ।
ਇਹ ਰੀਅਲੀ ਚੀਜ਼ ਹੁੰਦੀ ਆ। ਹਾਂ ਹਾਂ ਨਹੀਂ, ਕਹਿੰਦੇ ਝਾੜੂ ਦੇ ਵਿੱਚ ਬ੍ਰਹਿਸਪਤੀ ਜੀ ਦਾ ਵਾਸ ਹੁੰਦਾ ਹੈ, ਹਨਾ, ਤੇ ਉਹਨਾਂ ਨੂੰ ਖੜੇ ਕਰਕੇ ਨਹੀਂ ਰੱਖਣਾ ਪੈਂਦਾ, ਉਹਨਾਂ ਨੂੰ ਨਾ ਹੀ ਖੁੰਝੇ 'ਚ ਰੱਖਣਾ ਤੁਸੀਂ ਕਹਿੰਦੇ ਹੁੰਦੇ ਆ।
ਹਾਂ। ਹਾਂ। ਹੂੰ।
ਤੇ ਇਹ ਪਹਿਲਾਂ ਆਪਾਂ ਨੂੰ ਹੁਣ ਤਾਂ ਜਿਹੜੇ ਇੱਥੋਂ ਹੁਣ ਤਾਂ ਸਟੈਂਡਿੰਗ ਆਉਣ ਲੱਗ ਗਈ, ਉਹ ਡਿਫਰੈਂਟ ਸਟੋਰੀ ਆ।
ਹਾਂਜੀ।
ਹੁਣ ਸਟੈਂਡਿੰਗ ਆਉਣ ਲੱਗ ਗਈ।
ਹਾਂਜੀ।
ਕਹਿੰਦੇ ਆ ਰਾਤ ਨੂੰ ਸੂਰਜ ਦੀ ਟਿੱਕੀ ਜਦੋਂ ਥੱਲੇ ਨੂੰ ਹੋ ਜਾਏ ਉਦੋਂ ਝਾੜੂ ਨਹੀਂ ਲਾਈਦਾ ਹੁੰਦਾ।
ਹੂੰ।
ਕੁਛ ਤਾਂ ਸਿਗਨੀਫੀਕੈਂਸ ਹੈ। ਇਹ ਮੈਂ ਦੇਖਿਆ ਕਿ ਜਦੋਂ ਜਾਂ ਵੀਰਵਾਰ ਨੂੰ ਸਿਰ ਧੋ ਲਓ ਜਾਂ ਕੁਛ, ਮੇਰਾ ਬ੍ਰਦਰ ਹਮੇਸ਼ਾ ਬਿਮਾਰ ਹੁੰਦਾ, ਇਹ ਚੀਜ਼ਾਂ ਹੁੰਦੀਆਂ ਕਿਤੇ ਲੈਵਲ ਤੇ।
ਹੂੰ।
ਇੱਥੇ ਹੁਣ ਇੱਥੋਂ ਦੇ ਜਿਹੜੇ ਲੋਕ ਆ ਹਨਾ, ਉਹ ਚੀਜ਼ਾਂ ਨਹੀਂ ਮੰਨਦੇ ਕਿਉਂਕਿ ਆਪਣਾ ਜਿਹਦੇ 'ਚ ਬਲੀਫ ਪੈ ਗਿਆ, ਉਹ ਚੀਜ਼ ਉਵੇਂ ਰਿਟਰਨ ਹੋਣੀ।
ਉਹੀ ਆ ਵੀ ਆਪਣੇ ਵੀ ਤੁਹਾਡਾ ਜੇ ਆਪਾਂ ਓਵਰਆਲ ਕੱਢੀਏ ਵੀ ਜੇ ਆਪਾਂ ਯਕੀਨ ਕਰਾਂਗੇ ਤਾਂ ਆਪਣੇ ਨਾਲ ਉਹਦਾ ਹੋਊਗਾ, ਜੇ ਆਪਾਂ ਯਕੀਨ ਨਹੀਂ ਹੂੰ
ਤਾਂ ਨਹੀਂ, ਜੇ ਉਹ ਚੀਜ਼ ਜੇ ਉਹ ਚੀਜ਼ ਨਹੀਂ, ਜੇ ਯਕੀਨ ਨਹੀਂ ਕਰਾਂਗੇ, ਉਹ ਚੀਜ਼ ਹੁੰਦੀ ਤਾਂ ਹੈਗੀ ਆ, ਬਟ ਆਪਾਂ ਉਹ ਚੀਜ਼ ਵੱਲ ਫਿਰ ਜਦੋਂ ਆਪਾਂ ਨੂੰ ਚੀਜ਼ ਪਤਾ ਹੀ ਨਹੀਂ ਹੈਗੀ ਤਾਂ ਆਪਾਂ ਉਹ ਚੀਜ਼ ਰਿਲੇਟ ਹੀ ਨਹੀਂ ਕਰਾਂਗੇ।
ਤਾਂ ਆਪਾਂ ਉਹਦੇ ਬਾਰੇ ਰਿਲੇਟ ਨਹੀਂ ਕਰ ਸਕਦੇ। ਹੂੰ ਹੂੰ ਇਹ ਚੀਜ਼ ਬਹੁਤ ਸੁਣੀ ਗਈ ਆ।
ਰਿਲੇਟੇਬਲ ਹੁੰਦੀਆਂ ਇਹ ਚੀਜ਼ਾਂ। ਹੂੰ।
ਤੇ ਹੋਰ ਤੁਹਾਨੂੰ ਕੀ ਲੱਗਦਾ ਵੀ ਆਪਣੇ ਲੋਕ ਕਿੰਨੇ ਕੁ ਕਿੰਨੇ ਕੁ ਵੀ ਹੋਰ ਵਹਿਮ ਭਰਮ ਕਰਦੇ ਨੇ ਆਪਣੇ ਇੰਡੀਆ ਦੇ ਵਿੱਚ, ਤੁਹਾਨੂੰ ਲੱਗਦਾ?
ਅੱਜ ਕੱਲ੍ਹ ਅੱਜ ਦੇਖੋ, ਹਰੇਕ ਚੀਜ਼ ਡਿਪੈਂਡ ਕਰਦੀ ਹੈ ਹਨਾ, ਕਿਉਂਕਿ ਜੇ ਤੁਸੀਂ ਹੁਣ ਇਹ ਡਿਪੈਂਡ ਕਰਦੀ ਹੈ ਕਿਹੜੇ ਏਰੀਆ 'ਚ ਰਹਿੰਦੇ ਹੋ। ਹੁਣ ਸਾਡੇ ਏਰੀਆ ਦੇ ਵਿੱਚ ਤਾਂ ਬਹੁਤ ਨੇ ਹਨਾ।
ਹੂੰ।
ਇਹ ਡਿਪੈਂਡ ਕਰਦਾ ਆਪਾਂ ਕਿਹੇ ਜਿਹੇ ਇਨਵਾਇਰਮੈਂਟ 'ਚੋਂ ਆ ਜਾਂ ਕਿੱਥੇ। ਇੱਕ ਆਪਾਂ ਬਹੁਤ ਸੋਫਟ ਹਾਰਟਡ ਫੈਮਿਲੀ 'ਚੋਂ ਆਉਂਦੇ ਹਾਂ, ਉਹ ਤਾਂ ਜੇ ਕੋਈ ਬਿਮਾਰ ਵੀ ਹੋ ਜੇ, ਕੋਈ ਕਿਸੇ ਨੂੰ ਕਹਿ ਦੇਵੇ ਵੀ ਐਂ ਕਰ ਲਓ ਤਾਂ ਐਂ ਠੀਕ ਹੋ ਜੂ, ਐਂ ਕਰ ਲਓ ਤਾਂ ਐਂ ਠੀਕ ਕਰ, ਜਦੋਂ ਆਪਾਂ ਪੇਨ 'ਚ ਹੁੰਦੇ ਆ ਨਾ, I think ਇਹ ਚੀਜ਼ਾਂ ਉਦੋਂ ਰਿਲੇਟ ਕਰ ਸਕਦੇ ਹਾਂ ਆਪਾਂ ਕਿ ਜਿਹੜਾ ਬੰਦਾ ਕੋਈ ਦਰਦ 'ਚ ਹੋਵੇ ਤਾਂ ਆਪਾਂ ਸਾਰੇ ਭਰਮ ਸਭ ਕੁਝ ਮੰਨ ਲੈਂਦੇ ਹਾਂ।
ਹਾਂਜੀ, ਉਹ ਤਾਂ ਹੈ। ਤੇ ਇੱਕ ਤੁਸੀਂ ਨਜ਼ਰ ਤੇ ਵਿਸ਼ਵਾਸ ਕਰਦੇ ਹੋ?
ਇਹ ਚੀਜ਼ ਤਾਂ ਹੁੰਦੀ ਆ, ਇਹ ਤਾਂ ਗੋਰੇ ਵੀ ਵਿਸ਼ਵਾਸ ਕਰਦੇ ਆ ਨਜ਼ਰ ਤੇ।
ਤੁਸੀਂ ਤੁਸੀਂ ਨਜ਼ਰ ਦਾ ਵੀ ਤੁਸੀਂ ਕੀ ਟੋਟਕਾ ਸਮਝਦੇ ਹੋ ਵੀ ਆਪਾਂ ਨਜ਼ਰ ਕਿਹਦੇ ਨਾਲ ਉਤਾਰ ਸਕਦੇ ਹਾਂ?
ਪੁਰਾਣੇ ਕਹਿੰਦੇ ਹੁੰਦੇ ਚਾਹ ਪੱਤੀ ਤੇ ਨਮਕ ਹੱਥ 'ਚ ਰੱਖ ਕੇ ਸੱਤ ਵਾਰ ਵਾਰ ਕੇ ਸਿਰ ਤੋਂ ਉੱਪਰ ਐਂ ਕਰਕੇ ਹਨਾ, ਐਂ ਕਰਕੇ, ਇੱਦਾਂ ਐਂ ਕਰਕੇ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਇੱਦਾਂ ਕਰਕੇ ਕਹਿੰਦੇ ਵੀ ਫੇਰ ਉਹਨੂੰ ਚਾਹੇ ਹੁਣ ਇੱਥੇ ਤਾਂ ਆਪਾਂ ਸਾੜ ਨਹੀਂ ਸਕਦੇ, ਫਾਇਰ ਅਲਾਰਮ ਚੱਲ ਜੂ, ਜਾਂ ਟੋਇਲਟ ਦੇ ਵਿੱਚ ਸਿੱਟ ਕੇ ਉਹਨੂੰ ਹਨਾ ਕਰ ਦੋ, ਫਲੱਸ਼ ਕਰ ਦੋ ਤੇ ਬਟ ਉਹ ਬੰਦੇ ਵੱਲ ਤੁਸੀਂ ਝਾਕਣਾ ਨਹੀਂ ਹੈਗਾ ਉਦੋਂ ਤੱਕ ਜਦ ਤੱਕ ਉਹ ਫਲੱਸ਼ ਆਊਟ ਨਹੀਂ ਹੁੰਦਾ।
ਹੂੰ। ਹਾਂਜੀ। ਫਲੈਸ਼ ਕਰ ਦੋ। ਓਕੇ, ਵੀ ਜਿਹਦੀ ਆਪਾਂ ਨਜ਼ਰ ਉਤਾਰੀ ਹੈ।
ਇੱਕ ਕਹਿੰਦੇ ਆ ਡੰਡੀ ਵਾਲੀ ਮਿਰਚਾਂ ਨਾਲ ਕਰ ਸਕਦੇ ਆ, ਜਾਂ ਹਨਾ ਅੱਠ ਵਾਰ ਨਹੀਂ ਸੌਰੀ ਛੇ ਵਾਰ ਬਲਾਈਆਂ ਲੈ ਕੇ ਸੱਤਵੀਂ ਵਾਰ ਥੁੱਕ ਸੱਟਣਾ ਹਨਾ, ਇਹ ਚੀਜ਼ਾਂ ਹੁੰਦੀਆਂ ਬਹੁਤ ਡਿਫਰੈਂਟ।
ਹੂੰ।
ਬਜ਼ੁਰਗਾਂ ਤੋਂ ਪੁੱਛੋ, ਉਹਨਾਂ ਨੂੰ ਵੱਧ ਹੈ ਪਤਾ, ਹਾਂ ਉਹਨਾਂ ਨੂੰ ਜ਼ਿਆਦਾ ਪਤਾ।
ਹਾਂ, ਓਕੇ ਓਕੇ, ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇੰਨੀ ਵਧੀਆ ਨੌਲੇਜ ਦੇਣ ਲਈ, ਆਪਣੇ ਦੱਸਣ ਲਈ ਵੀ ਕਿੰਨ ਕਿੱਦਾਂ ਆਪਾਂ ਵਿਸ਼ਵਾਸ ਰੱਖ ਸਕਦੇ ਹਾਂ ਚੀਜ਼ਾਂ ਦੇ ਵਿੱਚ।
ਹੂੰ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ podcast ਵਿੱਚ ਆਉਣ ਲਈ। So thank you.
Thank you. ਤੇ ਮੈਂ ਲਾਸਟ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ, ਚਲੋ ਵਹਿਮ ਭਰਮ ਤਾਂ ਜ਼ਿੰਦਗੀ ਨਾਲ ਚੱਲਦੇ ਰਹਿੰਦੇ ਆ, always be positive, law of attraction ਤੇ ਵਿਸ਼ਵਾਸ ਰੱਖੋ, ਕਿਉਂਕਿ ਪੋਜ਼ੀਟਿਵ ਸੋਚੋਗੇ ਜ਼ਿੰਦਗੀ 'ਚ ਪੋਜ਼ੀਟਿਵ ਚੀਜ਼ਾਂ ਹੀ ਹੋਣਗੀਆਂ। ਜਿਹੜੇ ਬੰਦੇ ਐਬਰੋਡ ਰਹਿੰਦੇ ਆ, ਹਮੇਸ਼ਾ ਮੋਟੀਵੇਟ ਰਹੋ, ਕੋਈ ਪ੍ਰੋਬਲਮ ਆਉਂਦੀ ਹੈ ਤਾਂ ਡਿੱਗੋ ਨਾ, ਖੁਸ਼ ਰਹੋ, ਬਸ ਖੁਸ਼ ਰਹੋਗੇ ਤਾਂ ਖੁਸ਼ੀਆਂ ਆਪਣੇ ਆਪ ਆਉਂਦੀਆਂ ਰਹਿੰਦੀਆਂ।
ਹੂੰ ਹੂੰ।
ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚਲੋ, ਸਤਿ ਸ਼੍ਰੀ ਅਕਾਲ, ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਆਪਾਂ ਤੁਹਾਨੂੰ ਤੁਹਾਡਾ ਥੈ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਵੀ ਤੁਸੀਂ ਸਾਡੇ podcast ਨੂੰ ਧਿਆਨ ਨਾਲ ਸੁਣਿਆ, ਦੇਖਿਆ, ਸੋ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਇਹਦੇ ਵਿੱਚੋਂ। ਸੋ ਆਪਾਂ ਤੁਹਾਨੂੰ ਹੁਣ ਨੈਕਸਟ ਕਿਸੇ ਹੋਰ ਨਾਲ ਗੱਲਬਾਤ ਕਰਾਂਗੇ ਆਪਾਂ ਨੈਕਸਟ ਟਾਈਮ, ਤਾਂ ਨੈਕਸਟ podcast ਵਿੱਚ ਮਿਲਦੇ ਹਾਂ। ਸੋ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।